ਨੈਸ਼ਨਲ ਬੈਂਕ ਦੇ ਕਿਸਾਨ ਸਿਖਲਾਈ ਕੇਂਦਰ ਦੇ ਅੱਗੇ ਖੜੇ ਆ। ਇੱਥੇ ਜਿਹੜੇ ਮੁਲਾਜ਼ਮ ਕੰਮ ਕਰਦੇ ਸੀ, ਉਹਨਾਂ ਨੂੰ ਦਿੱਕਤਾਂ ਨੇ। ਪਤਾ ਲੱਗਿਆ ਕਿ ਬੜੇ ਲੰਮੇ ਟਾਈਮ ਤੋਂ ਕੰਮ ਕਰ ਰਹੇ ਨੇ, ਪਰ ਹੁਣ ਇਹਨਾਂ ਨੂੰ ਕਹਿ ਦਿੱਤਾ ਗਿਆ ਕਿ ਆਪਣਾ ਕੰਮਕਾਰ ਆ ਜਿਹੜਾ ਹੋਰ ਦੇਖ ਲਓ।
ਇਹ use and throw the policy ਹੈ, ਵਰਤਿਆ ਤੇ ਸੁੱਟਿਆ। ਹਾਲਾਂਕਿ ਜਿਹੜੇ ਗਿਆਨਵਾਨ ਬੰਦੇ ਨੇ, ਉਹ ਤਾਂ ਕਾਪੀ ਦਾ ਕਾਗਜ਼ ਵੀ ਛੇਤੀ ਨਹੀਂ ਸਿੱਟਦੇ, ਕਿਉਂਕਿ ਲਿਖਣ ਪੜ੍ਹਨ ਵਾਲੀ ਚੀਜ਼ ਹੈ। ਇੱਥੇ ਇਨਸਾਨਾਂ ਨੂੰ ਸਿੱਟਿਆ ਜਾ ਰਿਹਾ। ਜਦੋਂ 12 ਸਾਲ ਇਹਦੀਆਂ ਸੇਵਾਵਾਂ ਲੈ ਕੇ ਇਹਨੂੰ ਕਿਹਾ ਵੀ ਹੁਣ ਤੁਸੀਂ ਘਰ ਜਾ ਸਕਦੇ ਹੋ, ਬੰਦਾ ਕੋਈ ਹੋਰ ਰੱਖਣਾ ਹੈ।
ਅੱਛਾ ਜੀ,
ਸਰ, ਮੈਂ ਉਰੇ ਬੱਸ ਡਰਾਈਵਰ ਸੀ ਜੀ।
ਅੱਛਾ ਜੀ।
ਤੇ ਬੱਸ ਡਰਾਈਵਰ ਹੋਣ ਦੇ ਬਾਵਜੂਦ ਮੇਰੇ ਤੋਂ ਖੇਤੀਬਾੜੀ ਦਾ ਕੰਮ ਲਿਆ, ਬਾਹਰ ਜਿੱਕਣਾ ਗੁੱਡ ਗਡਾਈ ਆ, ਫਸਲਬਾੜੀ ਦਾ ਕੰਮ ਲਿਆ ਤੇ ਪੋਸਟ ਮੇਰੀ ਡਰਾਈਵਰੀ ਸੀ ਜੀ।
ਅੱਛਾ,
ਕਹਿੰਦੇ ਜੇ ਕਰਨਾ ਤਾਂ ਕਰ, ਨਹੀਂ ਆਪਣਾ ਘਰ ਨੂੰ ਜਾ। ਤੇ ਹੁਣ ਇਹਨਾਂ ਨੇ ਨੋਟਿਸ ਦੇ ਦਿੱਤਾ, ਕਹਿੰਦੇ ਘਰ ਨੂੰ ਜਾਓ।
ਨੋਟਿਸ ਦੇਤਾ। ਕਿੰਨਾ ਟਾਈਮ ਕੰਮ ਕਰਾ ਕੇ?
12 ਸਾਲ ਜੀ।
12 ਸਾਲ ਮੜ ਕੁੱਟ ਕੇ ਹੁਣ ਕਹਿੰਦੇ ਘਰ ਨੂੰ ਜਾਓ।
ਹਾਂਜੀ।
ਕਿੰਨੀ ਤਨਖਾਹ ਕਿੰਨੀ ਸੀ?
ਤਨਖਾਹ ਸਰ ਜੀ 11,000 ਰੁਪਏ।
ਤੁਸੀਂ ਭਾਵੁਕ ਕਿਉਂ ਹੋ ਰਹੇ ਹੋ ਜੀ? ਕੋਈ ਗੱਲ ਨਹੀਂ। 11,000 ਰੁਪਏ ਤੇ 12 ਸਾਲ ਨੌਕਰੀ ਕੀਤੀ ਹੈ ਜੀ।
ਹਾਂਜੀ ਸਰ। ਜਿਹੜਾ 1.5 ਸਾਲ ਤੋਂ ਹੁਣ ਬੰਦਾ ਰੱਖਿਆ, ਉਹਨੂੰ ਕਹਿੰਦੇ ਸੀ ਰੱਖਣਾ, ਤੇ 12 ਸਾਲਾਂ ਨੂੰ ਕਹਿੰਦੇ ਤੂੰ ਬਾਹਰ ਜਾ ਘਰ। ਇੱਕ ਬੰਦਾ ਜੀ, ਪੀਐਨ ਵੀ ਉਹੀ ਹੈ, ਜੀਪ ਡਰਾਈਵਰ ਵੀ ਉਹੀ ਹੈ, ਬੱਸ ਡਰਾਈਵਰ ਵੀ ਉਹੀ ਹੈ, ਤਿੰਨ ਪੋਸਟਾਂ ਉਹਨੂੰ ਦੇ ਰਹੇ ਆ ਇੱਕ ਬੰਦੇ ਨੂੰ।
ਕਿ ਆਪਣੇ ਚਹੇਤਿਆਂ ਨੂੰ ਜਾਂ ਕੋਈ ਪੈਸੇ ਦਾ ਲੈਣ ਦੇਣ ਕਰਕੇ ਆਪਣੇ ਬੰਦਿਆਂ ਨੂੰ ਰਖਾਇਆ ਜਾਂਦਾ ਏ, ਇਦਾਂ ਦਾ ਤਾਂ ਨਹੀਂ ਕੁਛ?
ਦੇਖੋ, ਹੋ ਸਕਦਾ
ਹੁਣ ਬਸ ਸਾਨੂੰ ਜੀ ਐਵੇਂ ਆ ਵੀ ਜਿਵੇਂ ਸਾਨੂੰ ਇਹਨਾਂ ਨੂੰ ਕੱਢਤਾ, ਸਾਨੂੰ ਵੀ ਡਰ ਆ ਜੀ। ਕਦ ਮਰਜ਼ੀ ਸਾਨੂੰ ਵੀ ਚਿੱਠੀ ਹੱਥ 'ਚ ਫੜਾ ਦੇਣ ਵੀ ਘਰ ਨੂੰ ਜਾਓ।
ਤੁਸੀਂ ਵੀ ਪੱਕੇ ਸੀ ਜਾਂ ਕੱਚੇ ਹੋ? 20 ਸਾਲ ਤੋਂ ਇਦਾਂ ਹੀ?
20 ਸਾਲ ਤੋਂ ਜੀ ਬਸ ਸਾਨੂੰ ਐਵੇਂ ਬੋਲਦੇ ਆਏ ਵੀ ਅੱਜ ਕਰਦੇ ਆ ਪੱਕੇ, ਕੋਈ ਅਫਸਰ ਬਦਲ ਗਿਆ ਜੀ, ਕੋਈ ਡੀਜੀਐਮ ਨਵਾਂ ਆਊਗਾ ਜੀ, ਬਸ ਸਾਨੂੰ ਐਂ ਸੁਝਾਅ ਦਿੰਦੇ ਰਹੇ।
ਤੇ ਹੁਣ ਇੱਥੇ ਤੁਸੀਂ ਸਬਜ਼ੀ ਵੇਚ ਰਹੇ ਹੋ?
ਹਾਂਜੀ, ਅੰਦਰੋਂ ਕੰਮ ਜਲਦੀ ਨਿਬੇੜ ਕੇ ਫਿਰ ਉਰੇ ਸਬਜ਼ੀ ਵੇਚਦੇ ਆ ਜੀ।
ਉਹ ਵੀ ਅੰਦਰੋਂ ਹੀ ਸਬਜ਼ੀ ਜਿਹੜੀ ਲੱਗਦੀ ਆ, ਉਹੀ ਤੁਸੀਂ ਇੱਥੇ ਸੇਲ ਕਰਦੇ ਹੋ?
ਹਾਂਜੀ ਹਾਂ, ਤੋੜ ਕੇ, ਧੋ ਕੇ, ਜੋਖ ਕੇ ਫਿਰ ਸਬਜ਼ੀ ਵੇਚਦੇ ਆ ਜੀ।
ਉਹ ਵੀ ਇਹਨਾਂ ਦਾ ਹੀ ਕੰਮ ਆ?
ਹਾਂਜੀ, ਇਹਨਾਂ ਦੇ ਅੰਦਰ ਦਾ ਹੀ ਅੰਦਰ ਪੈਸੇ ਜਮ੍ਹਾਂ ਕਰਾਉਂਦੇ ਆ।
ਪਹਿਲਾਂ ਤਾਂ ਸਰ ਜੀ 10 ਸਾਲ ਇੱਕ ਪੁੱਛ ਲਓ, ਸਾਨੂੰ ਕਦੇ ਕੋਈ ਛੁੱਟੀ ਹੋਣੀ ਸਰਕਾਰੀ, ਸਾਨੂੰ ਕੋਈ ਛੁੱਟੀ ਵੀ ਨਹੀਂ ਦਿੰਦੇ ਜੀ।
ਅੱਛਾ।
ਨਾ ਜੀ, ਕੋਈ ਐਤਵਾਰ ਦੀ, ਕੋਈ ਹੋਰ ਛੁੱਟੀ, ਕੋਈ ਛੁੱਟੀ ਨਹੀਂ ਦਿੰਦੇ ਹੈਗੇ।
ਹੂੰ।
ਸਾਨੂੰ ਵੀ ਡਰ ਹੈ ਵੀ ਕਿਤੇ ਸਾਨੂੰ ਵੀ ਨਾ ਨੋਟੀਫਿਕੇਸ਼ਨ ਦੇ ਦੇਣ।
ਮੈਨੂੰ ਕਹਿੰਦੇ ਵੀ 6 ਮਹੀਨੇ ਦੇ ਵਿੱਚ ਤੁਹਾਨੂੰ ਪੱਕਾ ਕਰਨਾ ਜੀ, ਜਦੋਂ ਸਟਾਫ ਪੂਰਾ ਹੋਣਾ ਜੀ।
ਅੱਛਾ, ਹੁਣ ਕਿੰਨੇ ਸਾਲ ਹੋ ਗਏ?
ਹੁਣ ਦੇਖ ਲਓ ਜੀ, 2004 ਤੋਂ 6ਵੇਂ ਮਹੀਨੇ ਤੋਂ ਜੀ, ਜੱਦਾ ਇੱਕਣੇ ਚੱਲਦਾ ਜੀ ਇਹ।
ਅੱਛਾ।
ਜਦੋਂ ਉਹ ਬਿਲਕੁਲ ਪੱਕੇ ਹੋਣ ਦੀ ਕਗਾਰ ਤੇ ਹੋਣ ਵੀ ਬਾਈ ਹੁਣ ਰੁਜ਼ਗਾਰ ਹੈ ਜਿਹੜਾ ਪੱਕਾ ਹੋ ਜਾਣਾ, ਅਤੇ ਉਹ ਤੋਂ ਬਾਅਦ ਕਿਹਾ ਜਾਵੇ ਵੀ ਘਰ ਨੂੰ ਜਾਓ, ਫਿਰ ਮੰਨਿਆ ਜਾ ਸਕਦਾ ਹੈ, ਇੱਕ ਅਜ਼ੰਪਸ਼ਨ ਹੈ ਵੀ ਬੰਦਾ ਕੋਈ ਹੋਰ ਰੱਖਣਾ ਹੋਣਾ, ਇਹਨਾਂ ਨੂੰ ਕਹਿਤਾ ਵੀ ਤੁਸੀਂ ਘਰ ਨੂੰ ਜਾਓ।
ਹੂੰ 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 ਹੂੰ
ਅਸੀਂ ਕਿਹਾ ਸੀ ਵੀ ਅਸੀਂ ਇੱਥੇ ਧਰਨਾ ਵੀ ਲਾਉਣਾ ਇਸ ਗੇਟ ਦੇ ਮੂਹਰੇ, ਜੇਕਰ ਲਖਵਿੰਦਰ ਸਿੰਘ ਨੂੰ ਇੱਥੋਂ ਨੌਕਰੀ ਤੋਂ ਕੱਢਿਆ।
ਹੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjabi Lok Channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਅਸੀਂ ਪੰਜਾਬ ਨੈਸ਼ਨਲ ਬੈਂਕ ਦੇ ਕਿਸਾਨ ਸਿਖਲਾਈ ਕੇਂਦਰ ਦੇ ਅੱਗੇ ਖੜ੍ਹੇ ਹਾਂ। ਇੱਥੇ ਜਿਹੜੇ ਮੁਲਾਜ਼ਮ ਕੰਮ ਕਰਦੇ ਸੀ ਉਹਨਾਂ ਨੂੰ ਦਿੱਕਤਾਂ ਨੇ, ਪਤਾ ਲੱਗਿਆ ਕਿ ਬੜੇ ਲੰਮੇ ਟਾਈਮ ਤੋਂ ਕੰਮ ਕਰ ਰਹੇ ਨੇ, ਪਰ ਹੁਣ ਇਹਨਾਂ ਨੂੰ ਕਹਿ ਦਿੱਤਾ ਗਿਆ ਕਿ ਆਪਣਾ ਕੰਮਕਾਰ ਆ ਜਿਹੜਾ ਹੋਰ ਦੇਖ ਲਓ। ਕਾਰਨ ਕੀ ਆ, ਕਿਉਂ ਕਹਿ ਦਿੱਤਾ ਗਿਆ, ਕੀ ਹੈ ਗੱਲਬਾਤ ਸਾਰੀ ਜਾਣਦੇ ਹਾਂ, ਕਿਉਂਕਿ ਇਹਨਾਂ ਨੇ ਆਪਣਾ ਕੀਮਤੀ ਸਮਾਂ ਹੈ ਜਿਹੜਾ, ਜਦੋਂ ਇਹ ਕਿਤੇ ਹੋਰ ਵੀ ਕੰਮ ਕਰ ਸਕਦੇ ਸੀ, ਉਹ ਸਮਾਂ ਇੱਥੇ ਕੰਮ ਕੀਤਾ। ਅੱਜ ਜਦੋਂ ਇਹਨਾਂ ਨੂੰ ਲੱਗਣ ਲੱਗਿਆ ਕਿ ਅਸੀਂ ਪੱਕੇ ਹੋਵਾਂਗੇ ਜਾਂ ਸਾਡਾ ਇੱਥੇ ਮੁੱਲ ਪਊਗਾ, ਹੁਣ ਇਹਨਾਂ ਨੂੰ ਕਹਿ ਦਿੱਤਾ ਗਿਆ ਕਿ ਤੁਸੀਂ ਆਪਣਾ ਕੰਮ ਹੋਰ ਦੇਖੋ। ਸਭ ਤੋਂ ਪਹਿਲਾਂ ਤਾਂ ਪ੍ਰੋਫੈਸਰ ਸਾਹਿਬ ਨੇ ਸਾਡੇ ਨਾਲ ਗੱਲ ਕਰਦੇ ਹਾਂ। ਪ੍ਰੋਫੈਸਰ ਸਾਹਿਬ, ਫਤਿਹ ਅਰਜ਼ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖਦੇ ਹੋ ਜੀ? ਅਕਸਰ ਦੇਖਦੇ ਆਏ ਹਾਂ ਜਦੋਂ ਇਨਸਾਨ ਜਵਾਨੀ 'ਚ ਹੁੰਦਾ ਹੈ ਤਾਂ ਕੰਮ ਕਰਾ ਕੇ ਜੀ ਬਾਅਦ ਵਿੱਚ ਜਿੱਦਾਂ ਆਵਾਰਾ ਪਸ਼ੂਆਂ ਦਾ ਸਾਡੇ ਲੋਕ ਸੰਗਲ ਖੋਲ੍ਹ ਦਿੰਦੇ ਨੇ ਬਈ ਚਲੋ ਵੀ ਦੁੱਧ ਪੀ ਕੇ, ਉਹ ਕੰਮ ਕਰ ਰਹੇ ਨੇ ਜੀ ਹੁਣ ਜਿਹੜੇ ਸਰਕਾਰੀ ਅਦਾਰੇ ਨੇ।
ਇਹ use and throw the policy ਹੈ, ਵਰਤਿਆ ਤੇ ਸੁੱਟਿਆ। ਇਹ ਕਾਗਜ਼ ਨਾਲ ਤਾਂ ਹੋ ਸਕਦਾ ਜਿਹੜਾ ਕਾਪੀ ਕਿਤਾਬ ਦਾ, ਹਾਲਾਂਕਿ ਜਿਹੜੇ ਗਿਆਨਵਾਨ ਬੰਦੇ ਨੇ ਉਹ ਤਾਂ ਕਾਪੀ ਦਾ ਕਾਗਜ਼ ਵੀ ਛੇਤੀ ਨਹੀਂ ਸਿੱਟਦੇ, ਉਹਨੂੰ ਵੀ ਉਹ ਇੱਕ ਕੋਈ ਬਹੁਤਾ ਚੰਗਾ ਨਹੀਂ ਸਮਝਦੇ, ਕਿਉਂਕਿ ਲਿਖਣ ਪੜ੍ਹਨ ਵਾਲੀ ਚੀਜ਼ ਹੈ। ਇੱਥੇ ਇਨਸਾਨਾਂ ਨੂੰ ਸਿੱਟਿਆ ਜਾ ਰਿਹਾ, ਜਿਨ੍ਹਾਂ ਨੇ ਜ਼ਿੰਦਗੀ ਦੇ 20 ਸਾਲ, 12 ਸਾਲ, 15 ਸਾਲ ਇਹ ਸਿਖਲਾਈ ਕੇਂਦਰ ਹੈ, ਪੰਜਾਬ ਨੈਸ਼ਨਲ ਬੈਂਕ ਦੇ ਅਧੀਨ ਚੱਲਦਾ ਅਤੇ ਇੰਨਾ ਸਮਾਂ ਇੱਥੇ ਸੇਵਾਵਾਂ ਦੇਣ ਦੇ ਬਾਵਜੂਦ ਕਦੇ ਉਹਨਾਂ ਨੂੰ ਕਿਹਾ ਵੀ ਪਾਣੀ ਪਿਲਾ ਦਿਓ, ਕੋਈ ਬੰਦਾ ਹੈ ਦਫ਼ਤਰ 'ਚ ਉਹ ਪਾਣੀ ਲਿਆ, ਕਦੇ ਕਹਿਤਾ ਵੀ ਖੇਤੀ ਕਰੋ, ਉਹਨਾਂ ਨੇ ਟਰੈਕਟਰ ਚਲਾਇਆ।
ਜੀ
ਇਹ ਜ਼ਮੀਨ ਹੈ ਜਿਹੜੀ ਸ਼ਮਸ਼ੇਰ ਨਗਰ ਦੀ, ਇਸ ਸਿਖਲਾਈ ਕੇਂਦਰ ਦੇ ਅਧੀਨ ਜਿਹੜੀ ਇੱਥੇ ਅੰਦਰ ਜ਼ਮੀਨ ਹੈ, ਇਹ ਕਦੇ ਬੰਜਰ ਸੀ।
ਬੰਜਰ ਸੀ ਜੀ,
ਬੰਜਰ ਸੀ। ਇਹਨੂੰ ਵਾਹ ਕੇ ਇਹਨਾਂ ਨੇ, ਵੀਰਾਂ ਨੇ, ਆ ਨਾਲ ਇੱਕ ਬੀਬੀ ਖੜੀ ਹੈ, ਸਾਰੇ ਬੜੇ ਲੋੜਵੰਦ ਪਰਿਵਾਰਾਂ ਚੋਂ ਨੇ। ਅੱਜ ਉਸ ਵਕਤ ਗਹਿਰੀ ਸੱਟ ਲਖਵਿੰਦਰ ਸਿੰਘ ਨੂੰ ਮਾਨਸਿਕ ਗਹਿਰੀ ਸੱਟ ਲੱਗੀ ਹੈ, ਜਦੋਂ 12 ਸਾਲ ਇਹਦੀਆਂ ਸੇਵਾਵਾਂ ਲੈ ਕੇ ਇਹਨੂੰ ਕਿਹਾ ਵੀ ਹੁਣ ਤੁਸੀਂ ਘਰ ਜਾ ਸਕਦੇ ਹੋ, ਬੰਦਾ ਕੋਈ ਹੋਰ ਰੱਖਣਾ ਹੈ। ਜੇਕਰ ਚਲੋ ਮੰਨ ਲਿਆ ਕੋਈ ਇਹੋ ਜਿਹਾ ਪ੍ਰੋਵੀਜ਼ਨ ਹੈਗਾ ਵੀ ਤੁਸੀਂ ਬੰਦੇ ਨੂੰ ਵਰਤਿਆ, ਉਹਦੀਆਂ ਸੇਵਾਵਾਂ ਲਈਆਂ, ਫੇਰ ਕਹਿਤਾ ਵੀ ਤੁਸੀਂ ਘਰ ਨੂੰ ਜਾਓ। ਜੇ ਕਿਤੇ ਇਹਨਾਂ ਨੂੰ ਕੋਈ ਕਹਿ ਦੇਵੇ ਆ ਕੇ ਵੀ ਸੇਵਾਵਾਂ ਬਹੁਤ ਦੇਤੀਆਂ, ਬੰਦਾ ਕੋਈ ਹੋਰ ਰੱਖਣਾ, ਤੁਸੀਂ ਘਰ ਨੂੰ ਜਾਓ, ਇਹ ਕੀ ਕਰਨਗੇ? ਧਰਨਾ ਪ੍ਰੋਟੈਸਟ ਰਾਈਟ ਹੈ। ਜਦੋਂ ਬੰਦਾ ਦੇ ਹੱਕਾਂ ਤੇ ਡਾਕਾ ਵੱਜਦਾ ਹੈ ਨਾ, ਹੱਕ ਖੋਏ ਜਾਂਦੇ ਨੇ, ਫਿਰ ਇਨਸਾਨ ਸੜਕਾਂ ਤੇ ਆਉਂਦਾ, ਉਹ ਗੇਟਾਂ ਮੂਹਰੇ ਬੈਠਦਾ, ਉਹ ਧਰਨੇ ਦਿੰਦਾ, ਉਹ ਆਵਾਜਾਈ ਰੋਕਦਾ ਵੀ ਭਾਈ ਮੇਰੀ ਗੱਲ ਸੁਣੋ।
ਅੱਜ ਇਹ ਹਾਲਾਤ ਨੇ ਜਿਹੜੇ ਸ਼ਮਸ਼ੇਰ ਨਗਰ ਇਸ ਸਿਖਲਾਈ ਕੇਂਦਰ 'ਚ ਨੇ, ਜਿਹਨੂੰ ਕਿ ਕਈ ਇਨਾਮ ਮਿਲੇ ਹੋਏ ਨੇ।
ਅੱਛਾ ਜੀ।
ਐਡਾ ਵਧੀਆ ਇੱਥੇ ਕੰਮ ਹੈ ਜਿਹੜਾ ਇਹਨਾਂ ਨੇ ਚਲਾਇਆ ਹੈ, ਕੰਮ ਕੀਤਾ, ਮਿਹਨਤ ਕੀਤੀ ਹੈ।
ਇਨਾਮ ਫਿਰ ਇਹ ਵਰਕਰਾਂ ਦੇ ਸਿਰ ਤੇ ਉਹ ਮਿਲੇ ਹੋਣੇ ਜੀ।
ਬਿਲਕੁਲ ਜੀ, ਕਾਮੇ ਦੇ ਨਾਂ ਤੇ ਇਨਾਮ ਮਿਲਦਾ, ਇਹ ਇੱਕ ਸਿਧਾਂਤ ਬਣ ਚੁੱਕਿਆ, ਇਹ ਇੱਕ ਪੁਰਾਣਾ ਚੱਲਦਾ ਸਿਧਾਂਤ, ਅੱਜ ਕੱਲ੍ਹ ਇਹਨੂੰ ਵਰਤਿਆ ਜਾਂਦਾ। ਵਰਕਰ ਕੰਮ ਕਰਦਾ, ਮਿਹਨਤ ਕਰਦਾ, ਇਨਾਮ ਹੈ ਜਿਹੜਾ ਉਹ ਸੰਸਥਾਵਾਂ ਨੂੰ ਮਿਲਦੇ ਨੇ। ਜੇ ਕਿਤੇ ਇਹਨਾਂ ਨੂੰ ਇਨਾਮ ਮਿਲਦਾ ਹੁੰਦਾ ਵੀ ਤੁਸੀਂ ਭਾਈ ਵਰਕ ਕੀਤਾ, ਕੰਮ ਕੀਤਾ, ਮਿਹਨਤ ਕੀਤੀ ਹੈ, ਮੈਨੂੰ ਲੱਗਦਾ ਵੀ ਸ਼ਾਇਦ ਅੱਜ ਇਹਨਾਂ ਦੇ ਹੱਥ 'ਚ ਨੋਟਿਸ ਨਾ ਫੜਾਉਂਦੇ ਵੀ ਘਰ ਨੂੰ ਜਾਓ, ਇਹ ਕੰਮ ਨਹੀਂ ਸੀ ਹੋਣਾ।
ਨੋਟਿਸ ਆ ਗਿਆ ਜੀ।
ਨੋਟਿਸ ਦੇਤਾ ਇੱਕ ਮਹੀਨੇ ਦਾ, ਇੱਕ ਮਹੀਨੇ ਦਾ ਲਖਵਿੰਦਰ ਸਿੰਘ ਨੂੰ ਨੋਟਿਸ ਦਿੱਤਾ ਹੈ। ਇਹ ਗੁਰਸਿੱਖ ਹੈ, ਮੈਂ ਕਹਿੰਦਾ ਵੀ ਚਾਹੇ ਇਹਦੀ ਜਗ੍ਹਾ ਕੋਈ ਹਿੰਦੂ ਭਰਾ ਵੀ ਹੋਵੇ, ਕੋਈ ਮੁਸਲਮਾਨ ਹੋਵੇ, ਈਸਾਈ ਹੋਵੇ, ਜਿਹਦੇ ਹੱਕਾਂ ਤੇ ਵੀ ਇਸ ਤਰ੍ਹਾਂ ਡਾਕਾ ਪੈਂਦਾ ਹੈ, ਉਹ ਹੱਕਾਂ ਦੀ ਤੋਹੀਨ ਹੈ। ਉਹ ਰਾਈਟਸ ਨੇ ਜਿਹੜੇ ਸਾਡੇ ਸੰਵਿਧਾਨ 'ਚ ਮਿਲੇ ਵੇ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਦਿੱਤੇ, ਸਾਡੇ ਸੰਵਿਧਾਨ ਨੇ ਦਿੱਤੇ, ਉਹਨਾਂ ਉੱਤੇ ਇਹ ਸਿੱਧਾ ਡਾਕਾ ਹੈ। ਅੱਜ ਇਹਨੂੰ ਕਿਹਾ ਲਖਵਿੰਦਰ ਸਿੰਘ ਨੂੰ ਵੀ ਘਰ ਨੂੰ ਜਾਓ, ਕੱਲ੍ਹ ਨੂੰ ਇਹਨਾਂ ਦੀ ਵਾਰੀ ਵੀ ਆ ਸਕਦੀ ਹੈ।
ਕਾਰਨ ਕੀ ਮੰਨਦੇ ਹੋ ਜੀ? ਕੋਈ ਸਿਆਸੀ ਪ੍ਰੈਸ਼ਰ ਆ? ਕਿਉਂਕਿ ਬਹੁਤ ਜਗ੍ਹਾ ਤੇ ਇਦਾਂ ਦੇਖਣ ਨੂੰ ਮਿਲਦਾ ਕਿ ਆਪਣੇ ਚਹੇਤਿਆਂ ਨੂੰ ਜਾਂ ਕੋਈ ਪੈਸੇ ਦਾ ਲੈਣ ਦੇਣ ਕਰਕੇ ਆਪਣੇ ਬੰਦਿਆਂ ਨੂੰ ਰਖਾਇਆ ਜਾਂਦਾ ਏ, ਇਦਾਂ ਦਾ ਤਾਂ ਨਹੀਂ ਕੁਛ?
ਦੇਖੋ, ਹੋ ਸਕਦਾ ਜਦੋਂ ਅਜਿਹੀਆਂ ਗੱਲਾਂ ਹੁੰਦੀਆਂ ਨੇ ਸੰਸਥਾਵਾਂ ਚੋਂ, ਸਿੱਖਿਆ ਸੰਸਥਾਵਾਂ ਚੋਂ, ਕਿਸੇ ਫੈਕਟਰੀ ਚੋਂ, ਕਿਸੇ ਵੱਡੀ ਆਰਗੇਨਾਈਜੇਸ਼ਨ ਚੋਂ, ਕਿਸੇ ਏਡਡ ਇੰਸਟੀਚਿਊਟ ਦੇ ਵਿੱਚੋਂ ਜਦੋਂ ਬੰਦੇ ਐਂ ਹਟਾਏ ਜਾਂਦੇ ਨੇ ਲੰਬੀਆਂ ਸੇਵਾਵਾਂ ਲੈ ਕੇ, ਜਦੋਂ ਉਹ ਬਿਲਕੁਲ ਪੱਕੇ ਹੋਣ ਦੀ ਕਗਾਰ ਤੇ ਹੋਣ ਵੀ ਬਾਈ ਹੁਣ ਰੁਜ਼ਗਾਰ ਹੈ ਜਿਹੜਾ ਪੱਕਾ ਹੋ ਜਾਣਾ, ਅਤੇ ਉਹ ਤੋਂ ਬਾਅਦ ਕਿਹਾ ਜਾਵੇ ਵੀ ਘਰ ਨੂੰ ਜਾਓ, ਫਿਰ ਮੰਨਿਆ ਜਾ ਸਕਦਾ ਹੈ, ਇੱਕ ਅਜ਼ੰਪਸ਼ਨ ਹੈ ਵੀ ਬੰਦਾ ਕੋਈ ਹੋਰ ਰੱਖਣਾ ਹੋਣਾ, ਇਹਨਾਂ ਨੂੰ ਕਹਿਤਾ ਵੀ ਤੁਸੀਂ ਘਰ ਨੂੰ ਜਾਓ।
ਇਹ ਆਏਂਗੇ ਜੀ ਇੱਕ ਮਿੰਟ ਲਈ। ਕੀ ਨਾਮ ਹੈ ਜੀ ਆਪਣਾ?
ਲਖਵਿੰਦਰ ਸਿੰਘ ਹੈ ਜੀ।
ਲਖਵਿੰਦਰ ਸਿੰਘ ਜੀ, ਕੀ ਕਾਰਨ ਮੰਨਦੇ ਹੋ ਤੁਸੀਂ, ਕੀ ਸੇਵਾਵਾਂ ਕੀ ਸੀਆਂ ਤੁਹਾਡੀਆਂ ਇੱਥੇ?
ਸਰ, ਮੈਂ ਉਰੇ ਬੱਸ ਡਰਾਈਵਰ ਸੀ ਜੀ।
ਅੱਛਾ ਜੀ।
ਤੇ ਬੱਸ ਡਰਾਈਵਰ ਹੋਣ ਦੇ ਬਾਵਜੂਦ ਮੇਰੇ ਤੋਂ ਖੇਤੀਬਾੜੀ ਦਾ ਕੰਮ ਲਿਆ, ਬਾਹਰ ਜਿੱਕਣਾ ਗੁੱਡ ਗਡਾਈ ਆ, ਫਸਲਬਾੜੀ ਦਾ ਕੰਮ ਲਿਆ, ਤੇ ਪੋਸਟ ਮੇਰੀ ਡਰਾਈਵਰੀ ਦੀ ਜੀ।
ਪੋਸਟ ਡਰਾਈਵਰੀ ਦੀ, ਕੰਮ ਖੇਤੀਬਾੜੀ ਦਾ ਵੀ ਕਰਾਉਂਦੇ ਰਹੇ, ਜਿਹੜਾ ਅੰਦਰ ਕੰਮ ਸੀ ਉਹ ਵੀ ਕਰਵਾਉਂਦੇ ਰਹੇ?
ਹਾਂਜੀ ਹਾਂਜੀ। ਕਹਿੰਦੇ ਜੇ ਕਰਨਾ ਤਾਂ ਕਰ, ਨਹੀਂ ਆਪਣਾ ਘਰ ਨੂੰ ਜਾ।
ਅੱਛਾ ਜੀ।
ਤੇ ਫਿਰ ਸਰ ਰੋਟੀ ਵਾਸਤੇ ਤੁਹਾਨੂੰ ਪਤਾ ਕਰਨਾ ਪੈਣਾ, ਤਾਂ ਕਰਕੇ ਫਿਰ ਕਰਦੇ ਰਹੇ। ਤੇ ਹੁਣ ਇਹਨਾਂ ਨੇ ਨੋਟਿਸ ਦੇ ਦਿੱਤਾ, ਕਹਿੰਦੇ ਘਰ ਨੂੰ ਜਾਓ।
ਨੋਟਿਸ ਦੇਤਾ। ਕਿੰਨਾ ਟਾਈਮ ਕੰਮ ਕਰਾ ਕੇ?
12 ਸਾਲ ਜੀ।
12 ਸਾਲ ਮੜ ਕੁੱਟ ਕੇ ਹੁਣ ਕਹਿੰਦੇ ਘਰ ਨੂੰ ਜਾਓ।
ਹਾਂਜੀ।
ਕਿੰਨੀ ਤਨਖਾਹ ਕਿੰਨੀ ਸੀ?
ਤਨਖਾਹ ਸਰ ਜੀ 11,000 ਰੁਪਏ।
ਤੁਸੀਂ ਭਾਵੁਕ ਕਿਉਂ ਹੋ ਰਹੇ ਹੋ ਜੀ? ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਾ, ਤੁਸੀਂ ਭਾਵੁਕ ਨਾ ਹੋਵੋ। 11,000 ਰੁਪਏ ਤੇ 12 ਸਾਲ ਨੌਕਰੀ ਕੀਤੀ ਹੈ ਜੀ।
ਹਾਂਜੀ ਸਰ।
ਤੇ
ਬੜੀਆਂ ਸਰ ਮਿੰਨਤਾਂ ਕਰੀਆਂ ਪਰ ਇਹ ਮੰਨਦੇ ਨਹੀਂ ਜੀ, ਪਤਾ ਨਹੀਂ ਕੀ ਗੱਲ ਹੈ ਜੀ। ਹਾਂਜੀ, ਮੈਂ ਆਪਣਾ ਪੱਖ ਵੀ ਰੱਖਿਆ ਸਰ, ਜੇ ਚਲੋ ਰੱਖਣਾ ਵੀ ਹੈ, ਮੈਂ ਪਹਿਲਾਂ ਦਾ ਕੰਮ ਕਰਦਾ, ਮੈਨੂੰ ਰੱਖੋ। ਜਿਹੜਾ 1.5 ਸਾਲ ਤੋਂ ਹੁਣ ਬੰਦਾ ਰੱਖਿਆ, ਉਹਨੂੰ ਕਹਿੰਦੇ ਸੀ ਰੱਖਣਾ, ਤੇ 12 ਸਾਲਾਂ ਨੂੰ ਕਹਿੰਦੇ ਤੂੰ ਬਾਹਰ ਜਾ ਕਰ ਤੂੰ।
ਅੱਛਾ ਜੀ।
ਹਾਂਜੀ।
ਜਿਹੜਾ 1.5 ਸਾਲ ਤੋਂ ਆਇਆ, ਕਹਿੰਦੇ ਉਹਨੂੰ ਰੱਖਣਾ, ਤੂੰ ਘਰ ਨੂੰ ਜਾ।
ਉਹਨੂੰ ਰੱਖਣਾ। ਉਹਦਾ ਸਰ ਜੀ ਟੰਨਾਂ 'ਚ ਵੀ ਪੂਰੀ ਕਰਤੀ, ਗੱਡੀ ਦਾ ਵੇਟ ਵੀ ਇੰਨੇ ਟਨ ਤੇ ਇਹ ਲਾਇਸੈਂਸ ਪਰ ਗੱਡੀ ਚਲਾ ਸਕਦਾ, ਜਦ ਕਿ ਮੇਰੇ ਕੋਲ ਹੈਵੀ ਲਾਇਸੈਂਸ ਆ, ਮੈਂ ਹੈਵੀ ਗੱਡੀ ਚਲਾਉਂਦਾ, ਹੈਵੀ ਗੱਡੀ ਹੈ, ਤੇ ਉਹ LTV licence ਤੇ ਹੈਵੀ ਕਿਵੇਂ ਗੱਡੀ ਚਲਾ ਲੂਗਾ ਉਹ?
ਅੱਛਾ।
ਹਾਂਜੀ, ਫਿਰ ਇੱਕ ਬੰਦਾ ਜੀ ਪੀਐਨ ਵੀ ਉਹੀ ਹੈ, ਜੀਪ ਡਰਾਈਵਰ ਵੀ ਉਹੀ ਹੈ, ਬੱਸ ਡਰਾਈਵਰ ਵੀ ਉਹੀ ਹੈ, ਤਿੰਨ ਪੋਸਟਾਂ ਉਹਨੂੰ ਦੇ ਰਹੇ ਆ ਇੱਕ ਬੰਦੇ ਨੂੰ।
ਅੱਛਾ, ਕਿਉਂ ਇਦਾਂ ਕਿਉਂ ਕਰ ਰਹੇ ਨੇ ਜੀ ਇਹ?
ਇਹ ਸਰ ਜੀ ਹੁਣ ਇਹਨਾਂ ਨੂੰ ਪਤਾ ਹੋਊਗਾ ਜੀ।
ਕਾਰਨ ਕੀ ਹੈ? ਗੱਲ ਨਹੀਂ ਕੀਤੀ ਤੁਸੀਂ?
ਗੱਲ ਕੀਤੀ ਹੈ ਜੀ, ਹੁਣ ਇਹ ਮੰਨਦੇ ਨਹੀਂ, ਪਤਾ ਨਹੀਂ ਕੀ ਕਰਾ ਕੀ ਨਹੀਂ ਜੀ, ਜਦ ਕਿ ਇਹਦੇ ਬਾਰੇ
11,000 ਰੁਪਏ ਤੋਂ 12 ਸਾਲ ਤੇ ਨੌਕਰੀ ਕਰ ਰਹੇ ਹੋ ਜੀ,
ਹਾਂਜੀ ਸਰ, ਉਮੀਦ ਤੀ ਵੀ ਚਲੋ ਕੁਝ ਬਣੂਗਾ।
ਘਰ ਦਾ ਗੁਜ਼ਾਰਾ ਹੋ ਜਾਂਦਾ?
ਨਹੀਂ ਜੀ, ਬਹੁਤ ਮੁਸ਼ਕਲ ਨਾਲ, ਬਹੁਤ ਮੁਸ਼ਕਲ ਹੈ ਜੀ, ਮਹਿੰਗਾਈ ਬਹੁਤ ਹੈ ਜੀ।
ਸਬਰ ਨਾਲ ਫਿਰ ਵੀ ਤੁਸੀਂ ਕੰਮ ਕੀਤਾ ਕਿ ਚਲੋ ਕੋਈ ਗੱਲ ਨਹੀਂ।
ਲੱਗੇ ਰਹੇ ਜੀ। ਹਾਂਜੀ, ਵੀ ਚਲੋ ਇੱਕ ਦਿਨ ਮੁੱਲ ਪਊਗਾ ਜੀ, ਪਰ ਜਦੋਂ ਹੁਣ ਮੁੱਲ ਪੈਣ ਦੀ ਵਾਰੀ ਆਈ ਆ ਤਾਂ ਹੁਣ ਇੱਕ ਫੜਾਤਾ।
ਨਹੀਂ, ਕੋਈ ਤੁਹਾਡਾ ਇੱਥੇ ਪੱਕੇ ਹੋਣ ਦੀ ਕੋਈ ਪ੍ਰਪੋਜ਼ਲ, ਕੋਈ ਇਦਾਂ ਦਾ ਕੋਈ ਤਿਆਰ ਕੀਤਾ ਗਿਆ?
ਪ੍ਰਪੋਜ਼ਲ ਸਰ ਜੀ, ਸਰ ਤਿਆਰ ਕੀਤਾ ਸੀ ਜੀ। ਸਾਨੂੰ ਪਿਛਲੇ ਸਾਲ ਦੇ ਵਿੱਚ ਸਾਡੇ ਕੇ ਕੇ ਬਲਾਜ ਜੀ ਤੇ ਉਹਨਾਂ ਨੇ ਸਾਨੂੰ ਦੱਸਿਆ ਸੀ ਵੀ ਅਸੀਂ ਤੁਹਾਡੇ ਭਾਈ ਜੋ ਚਾਰ ਬੰਦੇ ਆ ਜੀ, ਅਸੀਂ ਚਰਨਾ ਸਿੰਘ, ਬੀਬੀ ਤੇ ਰਣਜੀਤ ਸਿੰਘ, ਤੁਹਾਡੇ ਚਾਰ ਬੰਦਿਆਂ ਦਾ ਅਸੀਂ ਭਲਾ ਕਰਨ ਲੱਗਿਆ।
ਹੂੰ ਹੂੰ ਹੂੰ
ਤੁਸੀਂ ਪ੍ਰੋਫੈਸਰ ਸਾਹਿਬ ਕਹਿੰਦੇ ਪੁੱਛੋ ਵੀ ਅਸੀਂ ਤੁਸੀਂ ਜਿਹੜੇ ਕੰਮ ਕਰਿਆ ਤੁਹਾਡੇ ਖੁਸ਼ ਹੈ, ਵੀ ਬਾਕੀ ਬੰਦੇ ਚਲੋ ਜਿੱਕਣਾ ਮਰਜ਼ੀ ਹੋਣ ਨਾ ਹੋਣ, ਤੁਹਾਨੂੰ ਅਸੀਂ ਖੁਸ਼ ਹਾਂ, ਤੁਹਾਡੇ ਕੰਮ ਅਸੀਂ ਕਰੂੰਗੇ।
ਹਾਂ।
ਚਲੋ ਸਾਨੂੰ ਜੀ ਕਰੇ 10ਵੇਂ ਮਹੀਨੇ ਤੁਹਾਨੂੰ ਤਨਖਾਹ ਪੱਕੀ ਲੱਗ ਜੂਗੀ।
ਅੱਛਾ ਜੀ।
ਉਹ ਤਨਖਾਹ ਸਰ ਜੀ ਅਸੀਂ ਫਿਰ ਮਿੰਨਤਾਂ ਕਰੀਆਂ ਸਰ ਦੀਆਂ ਵੀ ਸਾਡਾ ਕੰਮ ਕਰ ਦਿਓ ਜੀ। ਸਰ ਜੀ ਕਾਗਜ਼ ਭੇਜ ਕੇ ਗਏ ਆ, ਉਹਨਾਂ ਨਾਲ ਕਰਿਆ, ਉਹਨਾਂ ਨੇ ਸਰ ਉਹ ਬੰਦੇ ਦਾ ਕੰਟੈਕਟ ਨੰਬਰ ਦਿੱਤਾ ਹੈ ਸਰ ਨੂੰ ਵੀ ਉਹ ਬੰਦੇ ਨਾਲ ਕੰਟੈਕਟ ਕਰ ਜਾਂਦਾ, ਬੰਦੇ ਦਾ ਕੰਮ ਕਰਾ ਦੇ, ਵਿਚਾਰ ਗਰੀਬ ਬੰਦੇ ਆ ਜੀ।
ਹੂੰ ਹੂੰ ਹੂੰ
ਤਾਂ ਸਰ ਜੀ ਮਿੰਨਤਾਂ ਕਰਨ ਦੇ ਬਾਵਜੂਦ ਵੀ ਇਹ ਸਰ ਸਾਡੀ ਇੱਕ ਨਹੀਂ ਸੁਣਦੇ, ਪਤਾ ਨਹੀਂ ਕੀ ਗੱਲ ਹੈ।
ਅੱਛਾ।
ਹਾਂਜੀ, ਉਹਨਾਂ ਦਾ ਨੰਬਰ ਵੀ ਦੇਤਾ ਉਹਨਾਂ ਨੇ ਵੀ ਉਹ ਬੰਦੇ ਨਾਲ ਗੱਲ ਕਰ ਲੈ ਜਿਹਦੇ ਕੋਲ ਕਾਗਜ਼ ਪੱਤਰ ਭੇਜੇ ਆ, ਪਰ ਫਿਰ ਵੀ ਨਹੀਂ ਸੁਣ।
ਜਿਹੜੇ ਇੱਥੋਂ ਦੇ ਅਧਿਕਾਰੀ ਨੇ ਹੁਣ
ਹਾਂਜੀ, ਜਿਹੜੇ ਹੁਣ ਅਧਿਕਾਰੀ ਨੇ ਜੀ ਇੱਥੇ, ਤੇ ਹੁਣ ਵੀ ਕਦੇ ਕਹਿੰਦੇ ਟਾਈਮ ਉੱਥੇ ਕੰਮ ਦੇਖ ਲੈ ਕੀ ਕਰਨਾ, ਚਲੋ ਜਾਊਂਗਾ ਕਿੱਥੇ ਜੀ ਹੁਣ ਮੈਂ,
ਜੀ। ਹੂੰ
ਕਿਉਂ ਹੁਣ ਉਮਰ ਵੀ ਗਏ ਨਹੀਂ ਕਿਤੇ ਕਰਨ ਦੀ ਹੋਰ, ਇਸ ਕਰਕੇ ਜੀ।
ਜੀ। ਪ੍ਰੋਫੈਸਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਭਾਵੁਕ ਹੋ ਰਹੇ ਨੇ ਸਰਦਾਰ ਸਾਹਿਬ ਤੇ ਕਹਿੰਦੇ ਸਾਰੀ ਉਮਰ ਕੰਮ ਕੀਤਾ 11,000 ਰੁਪਏ ਤੇ, ਤੇ ਹੁਣ ਜਦੋਂ ਮੁੱਲ ਪੈਣ ਦਾ ਟਾਈਮ ਆਇਆ ਕਹਿੰਦੇ ਘਰ ਨੂੰ ਜਾ।
ਦੇਖੋ, ਜਦੋਂ ਕਿਸੇ ਦੀ ਰੋਟੀ ਰੁਜ਼ਗਾਰ ਖੁੱਸਦਾ, ਉਹ ਵੀ ਇੱਕ ਲੋੜਵੰਦ ਬੰਦੇ ਦਾ।
ਹੂੰ ਹੂੰ
ਕਿਸਾਨੀ ਸੈਕਟਰ ਦੇ ਵਿੱਚ ਤਾਂ ਇਹ ਹੁੰਦਾ ਵੀ ਚਲੋ ਜੇ ਬੰਦਾ ਨਹੀਂ ਵੀ ਕੋਈ ਰੁਜ਼ਗਾਰ ਕਰਦਾ ਤਾਂ ਉਹਦੇ ਕੋਲ ਜ਼ਮੀਨ ਹੁੰਦੀ ਹੈ ਇੱਕ ਢਾਰਸ ਬੰਨਣ ਨੂੰ, ਖਰਚਾ ਚਲਾਉਣ ਨੂੰ।
ਹੂੰ ਹੂੰ
ਇਹਨਾਂ ਕੋਲ ਤਾਂ ਕੁਝ ਵੀ ਨਹੀਂ ਹੈਗਾ।
ਹੂੰ
ਜਿਹੜੇ ਇੱਥੇ ਡਾਇਰੈਕਟਰ ਨੇ, ਮੈਂ ਤਾਂ ਉਹਨਾਂ ਨੂੰ ਅਪੀਲ ਬੇਨਤੀ ਵੀ ਕਰਦਾ ਵੀ ਇਹਨਾਂ ਦਾ ਰੁਜ਼ਗਾਰ ਨਾ ਖੋਹੋ।
ਹੂੰ ਹੂੰ ਹੂੰ
ਤੁਸੀਂ ਹੋਰ ਬੰਦੇ ਰੱਖਣੇ ਨੇ, ਹੋਰ ਪ੍ਰੋਵੀਜ਼ਨਸ ਕਾਇਮ ਕਰ ਲਓ, ਕੋਈ ਹੋਰ ਤੁਹਾਡੇ ਕੋਲ ਪੋਸਟ ਹੋਣੀ ਆ ਉਹਦੇ ਉੱਤੇ ਰੱਖ ਲਓ।
ਹੂੰ ਹੂੰ ਹੂੰ
ਕਿਸੇ ਤੋਂ ਕੰਮ ਲੈ ਕੇ ਉਹਨੂੰ ਸੁੱਟ ਦੇਣਾ, ਇਹ ਪੰਜਾਬੀਆਂ ਦੇ ਹੱਕ 'ਚ ਜਾਂ ਉਹਨਾਂ ਦੇ ਦਾਇਰੇ 'ਚ ਨਹੀਂ ਆਉਂਦਾ।
ਹੂੰ ਹੂੰ ਹੂੰ
ਪੰਜਾਬੀ ਇਹ ਕੰਮ ਨਹੀਂ ਕਰਦੇ ਹੁੰਦੇ। ਪੰਜਾਬੀ ਤਾਂ ਡਿੱਗਦੇ ਨੂੰ ਚੁੱਕਦਾ।
ਕੰਮ ਜੀ ਕਹਿੰਦੇ ਜੌਬ ਸੀਗੀ ਇੱਥੇ ਡਰਾਈਵਰ ਦੀ, ਕੰਮ ਖੇਤੀ ਦਾ ਵੀ ਕਰਦੇ ਰਹੇ ਨੇ, ਗੁੱਡ ਗਡਈਆ ਵੀ ਕਰਦੇ ਰਹੇ ਨੇ, ਤੇ ਅੱਜ ਮੁੱਲ ਪੈ ਰਿਹਾ ਜੀ।
ਇਲੀਗਲ ਹੈ, ਗੈਰ ਕਾਨੂੰਨੀ ਹੋਇਆ ਜੋ ਵੀ ਹੋਇਆ। ਬਹੁਤ ਜ਼ਿਆਦਾ ਵੱਡਾ ਹੱਕਾਂ ਦੇ ਉੱਤੇ ਇਹ ਡਾਕਾ ਹੈ, ਰਾਈਟਸ ਤੇ। ਬੰਦੇ ਨੂੰ ਤੁਸੀਂ ਕਿਸ ਪਰਪਸ ਵਾਸਤੇ ਰੱਖਿਆ, ਉਹ ਤੋਂ ਕਿਹੜਾ ਕੰਮ ਲਿਆ, ਇਹ ਤਾਂ ਆਪਣੇ ਆਪ ਦੇ ਵਿੱਚ ਹੀ ਇਲੀਗਲ ਹੈ, ਗੈਰ ਕਾਨੂੰਨੀ ਹੈ। ਇੰਨਾ ਕੰਮ ਕਰਵਾ ਕੇ, ਇੰਨੀ ਤਰ੍ਹਾਂ ਦੀਆਂ ਸੇਵਾਵਾਂ ਲੈ ਕੇ ਹੁਣ ਤੁਸੀਂ ਕਹਿੰਦੇ ਹੋ ਵੀ ਆਹ ਤੁਹਾਡਾ ਨੋਟਿਸ ਹੈ ਇੱਕ ਮਹੀਨੇ ਦਾ, ਇਹਦੇ ਵਿੱਚ ਵਿੱਚ ਕਿਤੇ ਇੰਤਜ਼ਾਮ ਕਰ ਲਓ, ਤੁਹਾਡੀ ਹੁਣ ਛੁੱਟੀ ਹੈ। ਉਹ ਬੰਦੇ ਤੇ ਕੀ ਬੀਤੀ ਹੈ ਤੁਸੀਂ ਦੇਖਿਆ, ਭਾਵੁਕ ਨੇ। ਹੁੰਦਾ ਵੀ ਹੈ, ਕਿਉਂਕਿ ਜਿਹਨੇ ਜਾ ਕੇ ਟੱਬਰ ਨੂੰ ਮੂੰਹ ਦਿਖਾਉਣਾ ਹੈ, ਉਹ ਫਿਰ ਸੋਚਦਾ ਵੀ ਯਾਰ ਹੁਣ ਮੈਂ ਕਿਹੜਾ ਮੂੰਹ ਲੈ ਕੇ ਉੱਥੇ ਜਾਊਂਗਾ। ਹਾਲਾਂਕਿ ਗਲਤੀਆਂ ਇਹਨਾਂ ਦੀਆਂ ਨੇ, ਭੁਗਤੇ ਪਰਿਵਾਰ ਰਹੇ ਨੇ। ਜੇ ਸਾਡਾ ਪ੍ਰਸ਼ਾਸਨ ਜਾਗਦਾ ਹੈ, ਡਿਪਟੀ ਕਮਿਸ਼ਨਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਮੈਡਮ ਦੇਖਦੇ ਨੇ, ਤਾਂ ਉਹ ਇੱਥੇ ਇਹਨਾਂ ਨਾਲ ਗੱਲ ਕਰਨ, ਪਤਾ ਕਰਨ ਵੀ ਕਿਉਂ। ਅਸੀਂ ਕੋਈ ਇਹ ਨਹੀਂ ਕਹਿੰਦੇ ਵੀ ਕੋਈ ਨਵਾਂ ਬੰਦਾ ਰਖਾਉਣਾ ਹੈ, ਅਸੀਂ ਕੋਈ ਸਿਫਾਰਸ਼ਾਂ ਕਰਨ ਨਹੀਂ ਆਏ। ਉਹ ਅਸੀਂ ਤਾਂ ਕਹਿੰਦੇ ਵੀ ਜਿਹਦੀਆਂ ਸੇਵਾਵਾਂ ਲਈਆਂ ਨੇ, ਜਿਹਨੇ ਬੰਜਰ ਜ਼ਮੀਨਾਂ ਨੂੰ ਆਬਾਦ ਕੀਤਾ, ਜਿਹਨੇ ਟ੍ਰੇਨਿੰਗ ਸੈਂਟਰ ਨੂੰ ਐਨ ਚੰਗੇ ਨੰਬਰਾਂ 'ਚ ਲਿਆ ਕੇ ਯੂਨੀਵਰਸਿਟੀ ਖੇਤੀਬਾੜੀ 'ਚ ਇੱਕ ਨਵਾਂ ਕਹਿ ਲਓ ਵੀ ਮਕਾਮ ਦਿੱਤਾ, ਸਟੇਟਸ ਦਿੱਤਾ।
ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਕਿੰਨੇ ਨੇ ਜੀ ਇਹ ਟ੍ਰੇਨਿੰਗ ਸੈਂਟਰ?
ਇਹ ਆਪਣਾ ਇਕਲੌਤਾ ਹੈ ਜੀ ਇੱਥੇ।
ਅੱਛਾ ਜੀ।
ਇਕਲੌਤਾ ਕਿਸਾਨ ਸਿਖਲਾਈ ਕੇਂਦਰ ਹੈ। ਪਿਛਲੇ ਸਾਲ ਮੈਂ ਵੀ ਇੱਥੋਂ ਝੋਨੇ ਦਾ ਬੀਜ ਲੈ ਕੇ ਗਿਆ, ਇੱਥੇ ਲਾਈਨਾਂ ਲੱਗਦੀਆਂ ਨੇ।
ਅੱਛਾ ਜੀ।
ਔਰ ਉਸ ਟਾਈਮ ਇਹ ਵੀਰ ਸੇਵਾਵਾਂ ਦਿੰਦੇ ਨੇ ਇੱਥੇ। ਕੋਈ ਪਰਚੀ ਕੱਟਦਾ, ਜੇ ਪਰਚੀ ਨਹੀਂ ਕੱਟਦਾ ਤਾਂ ਕੋਈ ਲਦਾ ਦਿੰਦਾ ਸਮਾਨ ਨਾਲ, ਡਾਇਰੈਕਸ਼ਨ ਦਿੰਦੇ ਨੇ ਕਿਸਾਨਾਂ ਨੂੰ ਵੀ ਭਾਈ ਇੱਥੇ ਬੀਜ ਮਿਲਦਾ। ਉਸ ਤੋਂ ਬਾਅਦ ਨਾਲ ਦੀ ਨਾਲ ਖੇਤੀ ਦਾ ਕੰਮ, ਕੋਈ ਆ ਗਿਆ ਵੀ ਚਾਹ ਪਾਣੀ ਲਿਆਓ ਵੀ, ਉਹਦੇ ਚਾਹ ਪਾਣੀ ਲਿਆਂਦਾ। ਅੱਜ ਇਹਨਾਂ ਨਾਲ ਆਹ ਕੁਛ ਹੁੰਦਾ ਦੇਖ ਕੇ ਦਰਦ ਹੋਇਆ। ਆਪਾਂ ਵੀ ਆਪਣਾ ਕੰਮ ਛੱਡ ਕੇ ਮੈਂ ਇਹਨਾਂ ਦੀ ਸਪੋਰਟ ਦੇ ਵਿੱਚ ਆਇਆ। ਹੋਰਾਂ ਨੂੰ ਵੀ ਮੈਂ ਅਪੀਲ ਕਰਦਾ ਵੀ ਤੁਹਾਡੇ ਨਾਲ ਵੀ ਜੇ ਧੱਕਾ ਹੁੰਦਾ ਤਾਂ ਆਵਾਜ਼ ਜ਼ਰੂਰ ਚੱਕੋ। ਇਹ ਸਾਡਾ ਅਧਿਕਾਰ ਹੈ, ਇਹ ਸਾਡਾ ਰਾਈਟ ਹੈ।
ਆਵਾਜ਼ ਇਹਨਾਂ ਤੋਂ, ਜਦੋਂ ਜੌਬ ਇਹਨਾਂ ਦੀ ਡਰਾਈਵਰ ਦੀ ਸੀਗੀ, ਕੰਮ ਹੋਰ ਕਰਵਾਏ ਗਏ ਨੇ, ਆਵਾਜ਼ ਉਦੋਂ ਵੀ ਚੱਕਣੀ ਬਣਦੀ ਸੀ।
ਉਦੋਂ ਕੀ ਹੁੰਦਾ ਹੈ, ਉਦੋਂ ਟਿਵਾਣਾ ਸਾਹਿਬ, ਬੰਦਾ ਕੋਈ ਵੀ ਬੰਦਾ ਜਿਹੜੇ ਸਿਸਟਮ 'ਚ ਕੰਮ ਕਰਦਾ ਹੈ, ਉਹ ਇੱਕ ਮੋਟਿਵ ਲੈ ਕੇ ਚੱਲਦਾ ਹੁੰਦਾ ਹੈ ਵੀ ਚੱਲ ਯਾਰ ਜੇ ਇਹਨੇ ਮੈਨੂੰ ਕੰਮ ਕਹਿਤਾ ਕਿਤੇ ਗੁੱਸਾ ਨਾ ਕਰ ਜੇ, ਨੌਕਰੀ ਹਜੇ ਕੱਚੀ ਤੋਂ ਪੱਕੀ ਵੀ ਹੋਣੀ ਹੈ, ਕਰ ਦਿੰਦਾ। ਉਸ ਤੋਂ ਬਾਅਦ ਜਿਹੜਾ ਬੰਦਾ ਕੰਮ ਕਰਵਾ ਰਿਹਾ ਹੁੰਦਾ ਹੈ, ਉਹ ਉਹਨੂੰ ਉਹਦੀ ਮਜਬੂਰੀ ਸਮਝ ਲੈਂਦਾ। ਉੱਥੇ ਜਿਹੜਾ ਕੰਮ ਉਹ ਬਲੈਕਮੇਲਿੰਗ ਵਾਲਾ ਸ਼ੁਰੂ ਹੋ ਜਾਂਦਾ ਵੀ ਭੱਜਣਾ ਤਾਂ ਇਹਨਾਂ ਨੇ ਕਿਤੇ ਨਹੀਂ, ਹੁਣ ਚਾਹੇ ਕੁਛ ਕਰਾਈ ਜਾਓ। ਉਹ ਇੰਨੇ ਕੰਮ ਲੈ ਕੇ, ਮੈਂ ਨਹੀਂ ਕਹਿੰਦਾ ਵੀ ਇਹਨਾਂ ਦਾ ਕਸੂਰ ਆ ਜਾਂ ਇਹਨਾਂ ਨੇ ਉਦੋਂ ਆਵਾਜ਼ ਬੁਲੰਦ ਕਰਨੀ ਸੀ, ਉਦੋਂ ਬੰਦਾ 100 ਤਰ੍ਹਾਂ ਦੀਆਂ ਐਡਜਸਟਮੈਂਟਸ ਕਰਦਾ ਵੀ ਯਾਰ ਕਿਤੇ ਮੈਨੂੰ ਕੋਈ ਇਹ ਨਾ ਕਹਿ ਦੇਣ ਵੀ ਇਹ ਤਾਂ ਕਹਿਣਾ ਨਹੀਂ ਮੰਨਦਾ। ਉਹ ਕਰੀ ਗਏ। ਹੁਣ ਉਹ ਬਾਅਦ ਦੇ ਵਿੱਚ ਪਤਾ ਲੱਗਦਾ ਵੀ ਕੰਮ ਤਾਂ ਬਹੁਤ ਜ਼ਿਆਦਾ ਲੈ ਲਿਆ ਅਤੇ ਪੈਸਾ ਜਿਹੜਾ ਦਿੱਤਾ ਤੁਹਾਨੂੰ, ਤਨਖਾਹ ਮਹੀਨੇ ਦੀ ਵੀ ਦੱਸਤੀ ਅਤੇ ਸਾਲ ਕਿੰਨੇ ਕੰਮ ਕੀਤਾ ਉਹ ਵੀ ਦੱਸਤਾ। ਹੁਣ ਅੱਗੇ ਕੀ ਹੋਇਆ, ਟੋਆ ਪੱਟ ਕੇ ਇਹਨਾਂ ਦੇ ਮੂਹਰੇ ਕੰਡੇ ਤੇ ਖੜਾ ਦੇ ਵੀ ਛਾਲ ਮਾਰੋ।
ਪਰ ਇਮਾਨਦਾਰੀ ਦੀ ਜੌਬ ਤਾਂ ਇਹ ਅੱਜ ਵੀ ਕਰ ਰਹੇ ਨੇ। ਗੇਟ ਦੇ ਅੱਗੇ ਕੋਈ ਬਾਈਕ ਵਾਲੇ ਖੜ ਗਏ, ਉਹਨਾਂ ਨੂੰ ਸਾਈਡ ਤੇ ਕਰ ਰਹੇ ਨੇ। ਅੱਜ ਵੀ ਇਹ ਆਪਣਾ ਕੰਮ ਆ ਜਿਹੜਾ ਇਮਾਨਦਾਰੀ ਨਾਲ ਉਸੇ ਤਰ੍ਹਾਂ ਕਰ ਰਹੇ।
ਆ ਬੀਬੀ ਹੈ, ਇਹ ਇੱਕ ਅੱਖ ਤੋਂ ਇਹਨੂੰ ਦਿਖਦਾ ਨਹੀਂ, ਇਹ ਹੈਂਡੀਕੈਪਡ ਹੈ। ਉਹ ਸਬਜ਼ੀ ਰੱਖੀ ਬੈਠੀ ਹੈ ਜਿਹੜੀ ਅੰਦਰ ਮਤਲਬ ਇਹਨਾਂ ਨੇ ਉਪਜਾਊ ਕੀਤੀ ਹੈ, ਪ੍ਰੋਡਕਟ ਕੀਤਾ ਤਿਆਰ, ਉਹ ਕਈ ਤਰ੍ਹਾਂ ਦੀ ਸਬਜ਼ੀ ਜਿਹੜੀ ਕਿ ਮੈਨੂੰ ਲੱਗਦਾ ਸ਼ਾਇਦ ਰਸਾਇਣਾਂ ਤੋਂ ਦੂਰ ਹੋਊਗੀ। ਅਤੇ ਉਹ ਦੇਖੋ ਤੁਸੀਂ ਦੇਖ ਲਿਓ, ਉਹ ਸਾਹਮਣੇ ਵੇਚਦੀ ਆ ਸਬਜ਼ੀ ਤੇ ਖੜ ਕੇ ਇੱਥੇ ਕਈ ਲੈ ਕੇ ਗਏ ਨੇ ਅਤੇ ਹੁਣ ਵੀ ਲੋਕ ਆਉਂਦੇ ਨੇ, ਜਾਂਦੇ ਨੇ, ਦੇਖ ਰਹੇ ਨੇ ਸਾਰਾ, ਕਿਉਂਕਿ ਉਹਨਾਂ ਦੇ ਨੋਨ ਨੇ, ਉਹਨਾਂ ਨੇ ਆਉਣਾ ਇੱਥੇ, ਦੇਖਦੇ ਨੇ।
ਮਾਤਾ ਜੀ, ਕੀ ਨਾਮ ਹੈ ਜੀ?
ਜਸਵੰਤ ਕੌਰ ਆ ਜੀ।
ਇੱਕ ਅੱਖ ਤੋਂ ਦਿੰਦਾ ਨਹੀਂ ਜੀ?
ਹਾਂਜੀ ਹਾਂ।
ਕਿੰਨੇ ਟਾਈਮ ਤੋਂ ਸੇਵਾ ਨਿਭਾ ਰਹੇ ਹੋ ਇੱਥੇ?
ਮੈਂ 2005 ਤੋਂ ਲੱਗੀ ਹੋਈ ਹਾਂ ਜੀ, ਸ਼ੁਰੂਆਤ ਚੋਂ।
ਅੱਛਾ ਜੀ, 2005 ਤੋਂ।
ਹਾਂਜੀ।
ਤਕਰੀਬਨ 20 ਸਾਲ ਹੋ ਗਏ ਹੈ ਜੀ।
ਹਾਂਜੀ ਹਾਂ।
ਤੇ ਹੁਣ ਕੀ ਕਹਿ ਰਹੇ ਨੇ ਜੀ?
ਹੁਣ ਬਸ ਸਾਨੂੰ ਜੀ ਐਵੇਂ ਆ ਵੀ ਜਿਵੇਂ ਸਾਨੂੰ ਇਹਨਾਂ ਨੂੰ ਕੱਢਤਾ, ਸਾਨੂੰ ਵੀ ਡਰ ਆ ਜੀ, ਕਦ ਮਰਜ਼ੀ ਸਾਨੂੰ ਵੀ ਚਿੱਠੀ ਹੱਥ 'ਚ ਫੜਾ ਦੇਣ ਵੀ ਘਰ ਨੂੰ ਜਾਓ।
ਤੁਸੀਂ ਵੀ ਪੱਕੇ ਸੀ ਜਾਂ ਕੱਚੇ ਹੋ 20 ਸਾਲ ਤੋਂ ਇਦਾਂ ਹੀ?
20 ਸਾਲ ਤੋਂ ਜੀ, ਬਸ ਸਾਨੂੰ ਐਵੇਂ ਹੀ ਬੋਲਦੇ ਆਏ ਵੀ ਅੱਜ ਕਰਦੇ ਆ ਪੱਕੇ, ਕੋਈ ਅਫਸਰ ਬਦਲ ਗਿਆ ਜੀ, ਕੋਈ ਡੀਜੀਐਮ ਨਵਾਂ ਆਊਗਾ ਜੀ। ਬਸ ਸਾਨੂੰ ਐਂ ਸੁਝਾਅ ਦਿੰਦੇ ਰਹੇ, ਬੜੇ ਬੜੇ ਅਫਸਰ ਆਉਂਦੇ ਰਹੇ। ਅਸੀਂ ਨੇ ਵਿਆਹ ਮੰਗਣਾ, ਉਹਨਾਂ ਦਾ ਸਵਾਗਤ ਕਰਨਾ, ਦਿਨ ਰਾਤ ਸਫਾਈ ਕਰਨੀ। ਫੇਰ ਦੇਖ ਲਓ ਕੋਈ ਅੰਦਰ।
ਕਿੰਨੀ ਤਨਖਾਹ ਸੀ ਤੁਹਾਡੀ?
10,000 ਦਿੰਦੇ ਆ ਜੀ। ਮੈਂ ਸਾਰੀ
ਪਹਿਲਾਂ ਤਾਂ ਜੀ 1800 ਤੇ ਲੱਗੇ ਤੇ
1700 ਤੇ 1700 ਤੇ ਲੱਗੀ ਤੀ ਜੀ।
ਅੱਛਾ, 1700 ਰੁਪਏ ਤੋਂ।
1700 ਤੋਂ ਲੱਗੇ।
ਹਾਂਜੀ।
ਤੇ ਹੁਣ ਇੱਥੇ ਤੁਸੀਂ ਸਬਜ਼ੀ ਵੇਚ ਰਹੇ ਹੋ?
ਹਾਂਜੀ, ਅੰਦਰੋਂ ਕੰਮ ਜਲਦੀ ਨਿਬੇੜ ਕੇ ਫਿਰ ਉਰੇ ਸਬਜ਼ੀ ਵੇਚਦੇ ਆ ਜੀ।
ਝਾੜੂ ਪੋਚਾ ਕਰਕੇ ਅੰਦਰੋਂ ਫਿਰ
ਅੱਛਾ ਜੀ, ਠੀਕ ਹੈ।
ਹਾਂਜੀ।
ਉਹ ਵੀ ਅੰਦਰੋਂ ਹੀ ਸਬਜ਼ੀ ਜਿਹੜੀ ਲੱਗਦੀ ਆ ਉਹੀ ਤੁਸੀਂ ਇੱਥੇ ਸੇਲ ਕਰਦੇ ਹੋ?
ਹਾਂਜੀ ਹਾਂ, ਤੋੜ ਕੇ, ਧੋ ਕੇ, ਜੋਖ ਕੇ ਫਿਰ ਸਬਜ਼ੀ ਵੇਚਦੇ ਆ ਜੀ।
ਉਹ ਵੀ ਇਹਨਾਂ ਦਾ ਹੀ ਕੰਮ ਆ?
ਹਾਂਜੀ, ਇਹਨਾਂ ਦਾ ਹੀ, ਅੰਦਰ ਦਾ ਹੀ, ਅੰਦਰ ਪੈਸੇ ਜਮ੍ਹਾਂ ਕਰਾਉਂਦੇ ਹਾਂ।
ਅੰਦਰ ਦੇ ਕੰਮ ਪੈਸੇ ਅੰਦਰ ਜਮ੍ਹਾਂ ਹੋਣੇ,
ਜਿੰਨੀ ਵਿਕਦੀ ਆ ਉਹ ਜਮ੍ਹਾਂ ਕਰਾਉਂਦੇ ਹੋ ਅੰਦਰ?
ਹਾਂਜੀ, ਇਨਕਮ ਇਕੱਠੀ ਕਰਕੇ ਉਹ ਵੀ ਜਮ੍ਹਾਂ ਕਰਾਉਂਦੇ ਹਾਂ ਜੀ। ਸੈਂਟਰ ਸਾਡਾ ਸਭ ਤੋਂ ਉੱਪਰ ਜਾਂਦਾ ਹੈ ਜੀ, ਸਭ ਤੋਂ ਅੱਗੇ, ਹੋਰ ਸੈਂਟਰਾਂ ਨਾਲੋਂ ਸਭ ਨਾਲੋਂ ਅੱਗੇ ਜਾਂਦਾ ਜੀ। ਅਸੀਂ ਮਨ ਤਨ ਨਾਲ ਆਪਣੇ ਘਰ ਸਮਝ ਕੇ ਕੰਮ ਕਰਿਆ ਜੀ।
ਪਹਿਲੇ ਨੰਬਰ ਤੇ ਆਉਂਦਾ ਜੀ।
ਪਰ ਇਹਨਾਂ ਨੇ ਤਾਂ ਤੁਹਾਨੂੰ ਆਪਣਾ ਨਹੀਂ ਸਮਝਿਆ ਜੀ।
ਹੁਣ ਇਹਨਾਂ ਦੀ ਮਰਜ਼ੀ ਆ ਜੀ, ਅਸੀਂ ਦੱਸੋ ਕੀ ਕਰ ਸਕਦੇ ਆ, ਗਰੀਬ ਲੋਕ ਆ, ਅਨਪੜ੍ਹ ਆ ਅਸੀਂ। ਇਹਨਾਂ ਨੂੰ ਹੁਣ ਆਪ ਚਾਹੀਦਾ ਸੋਚਣਾ ਸਾਡੇ ਬਾਰੇ।
ਸੋ ਸਿੱਧਾ ਕਿਤੇ ਨਾ ਕਿਤੇ ਆਜੋ ਜੀ, ਤੁਸੀਂ ਆਇਓ ਉਰੇ। ਮਨੁੱਖੀ ਅਧਿਕਾਰਾਂ ਤੇ ਜੇ ਕਹਿ ਦਈਏ ਕਿ ਡਾਕਾ ਹੀ ਹੈ ਇੱਕ ਤਰ੍ਹਾਂ ਦਾ। ਜਿੰਨਾ ਕੰਮ ਲੱਤਾ ਗਿਆ ਏ ਉਹਦਾ ਮੁੱਲ ਪੂਰਾ ਨਹੀਂ ਮੁੜ ਰਿਹਾ। ਕਿੰਨੇ ਬੱਚੇ ਕਿੰਨੇ ਨੇ ਜੀ ਆਪਣੇ?
ਦੋ ਹੈ ਜੀ ਬੇਟੇ।
ਦੋ ਬੇਟੇ ਨੇ।
ਹਾਂਜੀ।
ਕੰਮ ਕਰਦੇ ਨੇ ਜਾਂ ਪੜ੍ਹਦੇ ਨੇ ਜੀ?
ਨਹੀਂ ਸਰ, ਇੱਕ ਪੜ੍ਹ ਕੇ ਹਟ ਗਿਆ ਜੀ, ਇੱਕ ਪੜ੍ਹਦਾ ਜੀ।
ਅੱਛਾ।
ਹਾਂਜੀ।
ਤੇ ਚਾਹੀਦਾ ਤਾਂ ਇਹ ਸੀ ਕਿ ਜਦੋਂ ਤੁਸੀਂ ਸੇਵਾ ਮੁਕਤ ਹੋਵੋ, ਤੁਹਾਡੇ ਬੱਚਿਆਂ ਨੂੰ ਵੀ ਇੱਥੇ ਕੰਮ ਮਿਲੇ। ਤੁਸੀਂ ਜਿੰਨੀ ਇਮਾਨਦਾਰੀ ਨਾਲ ਕੰਮ ਕੀਤਾ।
ਬਹੁਤ ਸਰ ਇਮਾਨਦਾਰੀ ਨਾਲ ਕੰਮ ਕੀਤਾ ਜੀ। ਪਹਿਲਾਂ ਤਾਂ ਸਰ ਜੀ 10 ਸਾਲ ਇੱਕ ਪੁੱਛ ਲਓ, ਸਾਨੂੰ ਕਦੇ ਕੋਈ ਛੁੱਟੀ ਹੋਣੀ ਸਰਕਾਰੀ, ਸਾਨੂੰ ਕੋਈ ਛੁੱਟੀ ਵੀ ਨਹੀਂ ਦਿੰਦੇ ਜੀ।
ਅੱਛਾ।
ਨਾ ਜੀ, ਕੋਈ ਐਤਵਾਰ ਦੀ, ਕੋਈ ਹੋਰ ਛੁੱਟੀ, ਕੋਈ ਛੁੱਟੀ ਨਹੀਂ ਦਿੰਦੇ ਹੈਗੇ। ਆ ਹੁਣ ਵੀ ਛੁੱਟੀ ਸਾਨੂੰ ਹੁੰਦੀ ਤੇ ਜੀ ਤਿੰਨ ਤਿਉਹਾਰਾਂ ਦੀਆਂ, ਉਹ ਵੀ ਆਪਣੀ ਮਰਜ਼ੀ ਨਾਲ ਕਰ ਦੇਣ ਕਰ ਦੇਣ, ਨਹੀਂ ਜੀ ਆਪਣੇ ਬੁਲਾ ਲੈਂਦੇ ਕੰਮ ਤੇ ਜੀ।
ਸਰਕਾਰੀ ਛੁੱਟੀ ਹੋਣ ਦੇ ਬਾਵਜੂਦ ਵੀ ਜੀ।
ਤੁਹਾਨੂੰ ਨੋਟਿਸ ਕਿੰਨੇ ਤਰੀਕ ਨੂੰ ਦਿੱਤਾ ਜੀ?
ਸਰ ਜੀ, 23 ਤਰੀਕ ਨੂੰ ਦਿੱਤਾ, ਮੇਰੇ ਕੋਲ ਹੈ ਨੋਟਿਸ ਜੀ।
23 ਤਰੀਕ ਨੂੰ ਨੋਟਿਸ ਦਿੱਤਾ ਜੀ।
ਹਾਂਜੀ।
ਹੁਣ ਕੀ ਕਹਿ ਰਹੇ ਨੇ ਅੱਗੇ?
ਹੁਣ ਤਾਂ ਅੱਗੇ ਸਰ ਜੀ ਇਹਨਾਂ ਨੂੰ ਗੱਲਬਾਤ ਕਰੀ ਆ, ਦੱਸਦੇ ਨੇ ਕੁਛ ਵੀ ਉਹ ਤਾਂ ਹੁਣ ਮੈਨੂੰ ਪਤਾ ਹੀ ਜੋ ਹੋ ਰਿਹਾ। ਜਦ ਬਾਰ-ਬਾਰ ਬੰਦਾ ਪੁੱਛ ਰਿਹਾ ਵੀ ਇਹਨੇ ਕੰਮ ਨਹੀਂ ਕਿਤੇ ਦੇਖਿਆ, ਤਾਂ ਪਤਾ ਹੀ ਵੀ ਆਪਾਂ ਨੂੰ ਘਰ ਨੂੰ ਤੋਰੂਗਾ। ਇਸ ਕਰਕੇ ਜੀ।
ਅੱਛਾ, ਪੁੱਛ ਰਹੇ ਨੇ ਵੀ ਅੱਗੇ ਕੰਮ ਦੇਖ ਲਿਆ ਕੋਈ?
ਹਾਂਜੀ, ਹਾਂ।
ਅੱਛਾ।
ਹਾਂਜੀ।
ਸੋ ਵੱਡਾ ਮਸਲਾ ਇਹ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਰਣਜੀਤ ਸਿੰਘ ਹੈ ਸਰ ਜੀ।
ਰਣਜੀਤ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਮਸਲੇ ਨੂੰ?
ਜੀ, ਹੈਗਾ ਤਾਂ ਵੈਸੇ ਗਲਤ ਹੈ ਜੀ, ਹੈਗਾ ਤਾਂ ਜੀ।
ਤੁਸੀਂ ਵੀ ਇੱਥੇ ਹੀ ਸੇਵਾ ਨਿਭਾ ਰਹੇ ਹੋ?
ਹਾਂਜੀ। ਹਾਂਜੀ।
ਕੀ ਸੇਵਾ ਨਿਭਾ ਰਹੇ ਹੋ?
ਮੈਂ ਮਾਲੀ ਹਾਂ ਜੀ, ਐਗਰੀਕਲਚਰ ਦਾ ਕੰਮ ਕਰਦਾ ਜੀ। 2007 ਤੋਂ ਜੀ।
ਤੁਸੀਂ ਵੀ ਕੱਚੇ ਹੀ ਹੋ?
ਹਾਂਜੀ, ਕੱਚੇ ਹਾਂ ਜੀ। ਸਾਡੀ ਸ਼ੁਰੂ ਤੋਂ ਸ਼ੁਰੂ ਵਿੱਚ 18 ਕੁ ਸੌ ਰੁਪਏ ਤਨਖਾਹ ਹੁੰਦੀ ਸੀ ਜੀ। ਵੀ ਉਸ ਟਾਈਮ ਤੋਂ ਹੀ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ ਜੀ। ਹੁਣ ਤੱਕ ਇੱਦਾਂ ਹੀ ਚੱਲਦੇ ਆ ਰਹੇ ਹਾਂ ਜੀ।
ਅੱਛਾ, ਹੁਣ ਤਨਖਾਹ ਕਿੰਨੀ ਆ?
ਹੁਣ ਸਾਡੀ 10,700 ਹੈ ਜੀ।
10,700। ਕਿੰਨਾ ਟਾਈਮ ਸੇਵਾ ਕੀਤੀ ਇੱਥੇ?
ਹੋ ਗਈ 17 ਸਾਲ ਹੋ ਗਏ, 18 ਸਾਲ।
17 ਸਾਲ ਹੋ ਗਏ।
ਹਾਂਜੀ ਹਾਂਜੀ।
ਤੇ ਫਿਰ ਤਾਂ ਤੁਹਾਨੂੰ ਵੀ ਇਹ ਕਦੇ ਵੀ ਕਹਿ ਸਕਦੇ ਨੇ ਵੀ ਕੰਮ ਹੋਰ ਦੇਖ ਲਓ।
ਹਾਂਜੀ ਹਾਂਜੀ। ਸਾਨੂੰ ਵੀ ਡਰ ਹੈ ਵੀ ਕਿਤੇ ਸਾਨੂੰ ਵੀ ਨਾ ਨੋਟੀਫਿਕੇਸ਼ਨ ਦੇ ਦੇਣ ਜੀ।
ਤੁਸੀਂ ਵੀ ਇੱਥੇ ਹੀ ਸੇਵਾ ਕਰਦੇ ਹੋ?
ਹਾਂਜੀ ਵੀਰ ਜੀ।
ਕੀ ਕੰਮ?
ਮੇਰਾ ਮਾਲੀ ਦਾ ਜੀ, ਮੈਂ ਹੈੱਡ ਮਾਲੀ ਹਾਂ ਜੀ।
ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ?
ਮੈਂ 2004 ਤੋਂ 6ਵੇਂ ਮਹੀਨੇ ਤੋਂ ਜੀ।
ਅੱਛਾ।
ਹਾਂਜੀ।
ਤੁਹਾਡਾ ਕਿੱਦਾਂ, ਕਿੰਨੀ ਤਨਖਾਹ ਇੱਥੇ?
ਮੈਂ ਜੀ 1700 ਤੇ ਰੱਖਿਆ ਰਹੇ ਉਦੋਂ ਡੇਲੀ ਪੇ 'ਚ ਜੀ। ਮੈਨੂੰ ਕਹਿੰਦੇ ਵੀ 6 ਮਹੀਨੇ ਦੇ ਵਿੱਚ ਤੁਹਾਨੂੰ ਪੱਕਾ ਕਰਨਾ ਜੀ।
ਅੱਛਾ।
ਜਦੋਂ ਸਟਾਫ ਪੂਰਾ ਹੋਣਾ ਜੀ।
ਹੁਣ ਕਿੰਨੇ ਸਾਲ ਹੋ ਗਏ?
ਹੁਣ ਦੇਖ ਲਓ ਜੀ, 2004 ਤੋਂ 6ਵੇਂ ਮਹੀਨੇ ਤੋਂ ਜੀ।
ਅੱਛਾ।
ਜੱਦਾ ਇੱਕਣੇ ਚੱਲਦਾ ਜੀ ਇਹ।
21 ਸਾਲ ਹੋ ਗਏ।
ਹਾਂਜੀ।
ਉਹ 6 ਮਹੀਨੇ ਨਹੀਂ ਆਏ, 21 ਸਾਲ ਆ ਗਏ।
21, ਹਾਂਜੀ, ਦੇਖ ਲਓ ਜੀ ਹੁਣ।
ਸੋ ਵੱਡੇ ਸਵਾਲ ਨੇ ਜਿਹੜੇ ਸਿਸਟਮ ਤੇ ਉੱਠ ਰਹੇ ਨੇ, ਕਿਉਂ ਇਹਨਾਂ ਨਾਲ ਇਦਾਂ ਕੀਤਾ ਜਾ ਰਿਹਾ, ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ? ਜੇ ਬੋਲਦੇ ਨਹੀਂ, ਜੇ ਗਰੀਬ ਨੇ ਤਾਂ ਇਦਾਂ ਕੀਤਾ ਜਾ ਰਿਹਾ। ਫੇਰ ਜੇ ਲੋਕ ਆਪਣੀ ਆਵਾਜ਼ ਬੁਲੰਦ ਕਰਦੇ ਨੇ, ਕਿਤੇ ਧਰਨਾ ਲਗਾਉਂਦੇ ਨੇ ਜਾਂ ਇਕੱਠੇ ਹੁੰਦੇ ਨੇ, ਫੇਰ ਕਿਹਾ ਜਾਂਦਾ ਹੈ ਕਿ ਇਹ ਲੋਕ ਨੇ ਜਿਹੜੇ ਆਮ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ। ਇਹੀ ਹੁੰਦਾ ਪ੍ਰੋਫੈਸਰ ਸਾਹਿਬ?
ਹਾਂਜੀ ਬਿਲਕੁਲ, ਫਿਰ ਇਹੀ ਕੁਛ ਕਹਿ ਕੇ ਪੁਲਿਸ ਆ ਜਾਂਦੀ ਹੈ ਮੌਕੇ ਤੇ ਅਤੇ ਫਿਰ ਉਹਨਾਂ ਦੇ ਉੱਤੇ ਜਿਹੜਾ ਮੁਕੱਦਮਾ ਬੰਦਿਆਂ ਤੇ ਦਰਜ ਕਰ ਦਿੱਤਾ ਜਾਂਦਾ, ਜਿਹੜਾ ਧਰਨਾ ਲਾਉਂਦਾ, ਕੋਈ ਪ੍ਰੋਟੈਸਟ ਕਰਦਾ। ਹੁਣ ਇਸ ਸਿਚੁਏਸ਼ਨ 'ਚ ਬੰਦਾ ਧਰਨਾ ਨਹੀਂ ਲਾਊਗਾ, ਹੋਰ ਕੀ ਕਰੂਗਾ? ਅਸੀਂ ਕਿਹਾ ਸੀ ਵੀ ਅਸੀਂ ਇੱਥੇ ਧਰਨਾ ਵੀ ਲਾਉਣਾ ਇਸ ਗੇਟ ਦੇ ਮੂਹਰੇ, ਜੇਕਰ ਲਖਵਿੰਦਰ ਸਿੰਘ ਨੂੰ ਇੱਥੋਂ ਨੌਕਰੀ ਤੋਂ ਕੱਢਿਆ।
ਅੱਗੇ ਤਿਆਰੀ ਹੈ ਜੀ ਪੂਰੀ?
ਅਤੇ ਉਹ ਅਸੀਂ ਪੂਰੀ ਤਿਆਰੀ ਕਰ ਰਹੇ ਹਾਂ। ਹੋਰ ਜਿਹੜੀਆਂ ਹਮਖਿਆਲੀ ਜਥੇਬੰਦੀਆਂ ਨੇ, ਚਾਹੇ ਉਹ ਕਿਰਤੀਆਂ ਦੀ ਜਥੇਬੰਦੀ ਹੈ ਜਾਂ ਕਿਸਾਨਾਂ ਦੀ, ਉਹਨਾਂ ਨਾਲ ਵੀ ਸੰਪਰਕ ਬਣਾ ਰਹੇ ਹਾਂ। ਪਰ ਅਸੀਂ ਜਿੰਨਾ ਜ਼ੋਰ ਹੈ ਉਹ ਲਾਵਾਂਗੇ ਵੀ ਲਖਵਿੰਦਰ ਸਿੰਘ ਦੀ ਜਿਹੜੀ ਨੌਕਰੀ ਹੈ, ਰੁਜ਼ਗਾਰ ਹੈ, ਉਹ ਇਹ ਸੈਂਟਰ ਖਤਮ ਨਾ ਕਰੇ, ਕਿਉਂਕਿ ਜੇ ਲਖਵਿੰਦਰ ਸਿੰਘ ਨੂੰ ਘਰ ਜਾਣਾ ਪੈ ਗਿਆ, ਤਾਂ ਫਿਰ ਜਿਹੜੇ ਤਿੰਨ ਜਣੇ ਨੇ, ਦੋ ਵੀਰ ਅਤੇ ਇੱਕ ਬੀਬੀ, ਨੰਬਰ ਇਹਨਾਂ ਦਾ ਵੀ ਲੱਗ ਜਾਣਾ। ਅਤੇ ਇਸ ਤਰ੍ਹਾਂ ਜੇ ਕਿਰਤੀ ਘਰਾਂ ਨੂੰ ਜਾਂਦੇ ਰਹੇ, ਕਾਮੇ ਘਰਾਂ ਨੂੰ ਜਾਂਦੇ ਰਹੇ, ਫਿਰ ਇਹ ਸੰਸਥਾਵਾਂ ਵੀ ਮੈਨੂੰ ਲੱਗਦਾ ਬਹੁਤੀ ਦੇਰ ਟਿਕਣ ਵਾਲੀਆਂ ਨੇ।
ਸੋ ਵੱਡੇ ਸਵਾਲ ਨੇ, ਕਹਿੰਦੇ ਜੇ ਇਸੇ ਤਰ੍ਹਾਂ ਕੰਮ ਚੱਲਦਾ ਰਿਹਾ ਤਾਂ ਇਹ ਸੰਸਥਾਵਾਂ ਵੀ ਬੰਦ ਹੋ ਜਾਣੀਆਂ ਨੇ। ਫਿਲਹਾਲ ਪ੍ਰੋਫੈਸਰ ਸਾਹਿਬ ਕਹਿ ਰਹੇ ਨੇ ਕਿ ਅਸੀਂ ਧਰਨਾ ਵੀ ਲਗਾਵਾਂਗੇ, ਇਹਨਾਂ ਦੇ ਹੱਕਾਂ ਦੀ ਲੜਾਈ ਹੈ ਜਿਹੜੀ ਉਹ ਅੱਗੇ ਲੜਾਂਗੇ। ਫਿਲਹਾਲ ਇਸ ਸੰਬੰਧ ਵਿੱਚ ਉੱਚ ਅਧਿਕਾਰੀ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਰ। ਹਰਪ੍ਰੀਤ ਸਿੰਘ ਬੋਲ ਰਹੇ ਹੋ ਜੀ, PNB ਤੋਂ ਮੈਨੇਜਰ? ਸਰ, ਇੱਕ ਨਾ ਮਸਲਾ ਸੀ ਸਰ, ਲਖਵਿੰਦਰ ਸਿੰਘ ਡਰਾਈਵਰ ਹੈ ਕੋਈ, ਆਪਣੇ ਇੱਥੇ ਜੌਬ ਕਰਦਾ ਸੀ। ਉਹ ਕਹਿੰਦਾ ਮੈਨੂੰ ਨੋਟਿਸ ਦੇ ਦਿੱਤਾ ਗਿਆ ਏ ਜੌਬ ਛੱਡਣ ਦੇ ਲਈ, ਮੈਨੂੰ 12 ਸਾਲ ਹੋ ਗਏ ਕਹਿੰਦੇ ਜੌਬ ਕਰਦਿਆਂ ਨੂੰ ਬਈ।
ਹਾਂਜੀ।
ਉਹ ਕੀ ਕਾਰਨ ਆ ਸਰ? ਪੱਤਰਕਾਰ ਮਨਵਿੰਦਰ ਸਿੰਘ ਟਿਵਾਣਾ ਬੋਲ ਰਹੇ ਆ ਜੀ, ਕਾਲ ਰਿਕਾਰਡ ਹੋ ਰਹੀ ਹੈ ਜੀ।
ਇਹਦੇ ਵਿੱਚ ਜੀ ਇਹ ਹੈ ਜੀ, ਇੱਕ ਤਾਂ ਸਰ ਤੋਂ ਪਹਿਲੀ ਗੱਲ ਤਾਂ ਜੀ ਜਿਹੜੇ ਸਟਾਫ ਹੈ, ਇਹ ਬੈਂਕ ਵੱਲੋਂ ਨਹੀਂ ਹਾਇਰ ਕਰਿਆ ਗਿਆ ਕੋਈ ਵੀ।
ਹਾਂਜੀ, ਜੀ ਸਰ।
ਠੀਕ ਹੈ, ਇਹ ਸਟਾਫ ਕੀ ਹੈ, ਆਊਟਸੋਰਸਿੰਗ ਏਜੰਸੀ ਦੇ ਥਰੂ ਹੈ।
ਠੀਕ ਹੈ ਜੀ।
ਠੀਕ ਹੈ, ਬੈਂਕ ਕੀ ਹੈ, ਏਜੰਸੀ ਨਾਲ ਗੱਲ ਕਰਦਾ ਕਿ ਵੀ ਸਾਨੂੰ ਇੰਨੇ ਸਟਾਫ ਦੀ ਲੋੜ ਹੈ ਤਾਂ ਦੇ ਦਿਓ, ਠੀਕ ਹੈ, ਉਹਨਾਂ ਸਟਾਫ ਉਹ ਪ੍ਰੋਵਾਈਡ ਕਰ ਰਹੇ ਆ ਸਾਨੂੰ, ਠੀਕ ਹੈ।
ਠੀਕ ਹੈ ਜੀ।
ਅੱਛਾ, ਹੁਣ ਪਿੱਛੇ ਜੇ ਜਿਹੜਾ ਹੈਗਾ ਮਾਰਚ ਤੋਂ ਬਾਅਦ ਜਿਵੇਂ ਨਵੇਂ ਸਾਲ ਦੇ ਵਿੱਚ ਬੈਂਕ ਨੇ ਵੀ ਆਪਦਾ ਜੋ ਵੀ ਹੈ ਕਾਰਨ ਕਰਕੇ,
ਹਾਂਜੀ,
ਜਿਹੜਾ ਹੈਗਾ ਵੀ ਸਾਰੇ ਜਿਹੜੇ 12 FTC ਹੈ ਪੂਰੇ ਇੰਡੀਆ ਦੇ ਵਿੱਚ, ਉਹਨਾਂ ਦਾ ਸਟਾਫ ਇੱਕੋ ਜਿਹਾ ਕਰਨ ਦੇ ਬਾਬਤ ਉਹਨਾਂ ਨੇ ਕੀ ਕਰਿਆ ਕਿ ਵੀ ਜਿੱਥੇ ਵੱਧ ਸੀ ਉੱਥੇ ਘਟਾਉਣ ਦਾ ਉਹਨਾਂ ਨੇ ਕਰਤਾ, ਜਿੱਥੇ ਪਹਿਲਾਂ ਘੱਟ ਹੈ ਉੱਥੇ ਵਧਾਉਣ ਦੀ ਪੋਸਟ ਖਾਲੀ ਕਰਾ ਕੇ ਸ਼ੋਅ ਕਰਾਤੀ। ਠੀਕ ਹੈ।
ਠੀਕ ਹੈ ਜੀ।
ਹੁਣ ਜਿਵੇਂ ਆਪਾਂ ਇੱਥੇ ਆਪਣੇ ਕੋਲੇ ਕੀ ਸੀ ਕਿ ਦੋ ਡਰਾਈਵਰ ਸੀ।
ਹਾਂਜੀ।
ਇੱਕ ਜਿਹੜਾ ਹੈਗੇ ਆ ਲਖਵਿੰਦਰ ਜੀ ਸੀ, ਇੱਕ ਹੋਰ ਡਰਾਈਵਰ ਸੀ।
ਜੀ।
ਠੀਕ ਹੈ, ਤੇ ਮਾਲੀ ਆਪਣੇ ਕੋਲੇ ਸੀ ਤਿੰਨ। ਲਖਵਿੰਦਰ ਉਹਦੇ ਵਿੱਚ ਵੀ ਮਾਲੀ ਦੇ ਵਿੱਚ ਵੀ ਕੰਮ ਕਰਦਾ ਸੀ ਤੇ ਬੱਸ ਡਰਾਈਵਰ ਵੀ ਸੀ।
ਜੀ।
ਤੇ ਜਿਹੜਾ ਹੈਗਾ ਦੋ ਮਾਲੀ ਇਸ ਤੋਂ ਬਿਨਾਂ ਸੀ। ਠੀਕ ਹੈ, ਉਹਨਾਂ ਨੇ ਕੀ ਕਰਿਆ ਕਿ ਵੀ ਜਿਹੜੀ ਪੋਸਟ ਕੀ ਸੀ ਕਿ ਹੁਣ ਦੋ ਮਾਲੀ ਕਰਤੇ ਬੱਸ ਡਰਾਈਵਰ ਇੱਕ ਹੀ ਕਰਤਾ।
ਜੀ, ਠੀਕ ਹੈ ਜੀ।
ਉਹ ਫਿਰ ਕੀ ਹੋਇਆ ਵੀ ਉਹ ਵਿੱਚੋਂ ਇੱਕ ਬੰਦਾ ਜਿਹੜਾ ਹੈਗਾ ਉਹਨਾਂ ਨੇ ਅੜਾਤਾ। ਹੁਣ ਇਹੀ ਹੈ ਕਿ ਵੀ ਉਹਨਾਂ ਜਿਹੜਾ ਹੈਗਾ ਲਖਵਿੰਦਰ ਸਿੰਘ ਜੀ ਵਾਲੀ ਪੋਸਟ ਦਾ ਇਹ ਰੌਲਾ ਪੈ ਗਿਆ ਕਿ ਵੀ ਇਹ ਉਹਨਾਂ ਨੇ ਖਤਮ ਕਰਤੀ ਕਿ ਵੀ ਸਾਨੂੰ ਲੋੜ ਨਹੀਂ ਹੈਗੀ।
ਜੀ।
ਠੀਕ ਹੈ, ਤਾਂ ਉਹ ਅਸੀਂ ਏਜੰਸੀ ਨੂੰ ਕਹਿਤਾ, ਏਜੰਸੀ ਨੇ ਕੀ ਕਰਿਆ ਵੀ ਫਿਰ ਉਹ ਲਖਵਿੰਦਰ ਸਿੰਘ ਜੀ ਨੇ ਨੋਟਿਸ ਦੇਤਾ ਕਿ ਭਾਈ ਤੁਸੀਂ ਆਪਦਾ ਹੋਰ ਕੰਮ ਲੱਭ ਲਓ। ਉਹਨੇ ਇੱਕ ਮਹੀਨੇ ਦਾ ਨੋਟਿਸ ਦੇਤਾ ਕਿ ਵੀ ਆਪਦਾ ਤੁਸੀਂ ਵੇਖ ਸਕਦੇ ਹੋ ਹੋਰ ਕੋਈ ਕੰਮ।
ਜੀ ਉਹ ਕਹਿੰਦੇ ਜੀ ਮੈਂ ਸਾਰੀ ਆਪਣਾ ਜਿੰਨਾ ਅਸੀਂ ਇੱਥੇ ਕੰਮ ਕੀਤਾ ਤੇ ਹੁਣ ਮੇਰੇ ਕੋਲ ਕੋਈ ਕੰਮ ਵੀ ਨਹੀਂ ਹੈਗਾ।
ਦੇਖੋ, ਕੰਮ ਦਾ ਉਹਨਾਂ ਨੂੰ ਆਪਸ਼ਨ ਦਿੱਤੀ ਅਸੀਂ ਕਿ ਬਈ ਜਿਵੇਂ ਉਹ ਗੁਰਸਿੱਖ ਬੰਦੇ ਆ, ਅੰਮ੍ਰਿਤ ਛਕਿਆ ਹੋਇਆ, ਗੁਰਦੁਆਰੇ ਵਿੱਚ ਅਸੀਂ ਗੱਲ ਵੀ ਕਰੀ ਸੀ ਕਿ ਵੀ ਜਿਹੜਾ ਹੈਗਾ ਪਤਾ ਕਰਿਆ ਸੀ ਕਿ ਵੀ ਗੁਰਦੁਆਰੇ 'ਚ ਉਹਨਾਂ ਨੂੰ ਲਵਾਇਆ ਜਾ ਸਕਦਾ ਹੈ, ਹਨਾ।
ਹਾਂਜੀ, ਠੀਕ ਹੈ ਜੀ।
ਬਾਕੀ ਪੁੱਛ ਸਕਦੇ ਆ, ਹਨਾ, ਪਰ ਉਹਨਾਂ ਨੇ ਸਾਫ਼ ਇਨਕਾਰ ਕਰਤਾ ਜੀ ਮੈਂ ਨਹੀਂ ਲੱਗਣਾ ਜੀ ਉੱਥੇ।
ਉਹ ਕਹਿੰਦੇ ਜੀ ਹੁਣ ਪ੍ਰਪੋਜ਼ਲ ਸੀ ਬਈ ਅਸੀਂ ਪੱਕੇ ਵੀ ਹੋ ਸਕਦੇ ਸੀ, ਹੁਣ ਸਾਨੂੰ ਪਤਾ ਲੱਗ ਰਿਹਾ ਸੀ ਕਿ
ਠੀਕ ਹੈ। ਏਦਾਂ ਦਾ ਕੁਛ ਵੀ ਨਹੀਂ ਹੈ ਜੀ, ਕੁਛ ਵੀ ਨਹੀਂ ਹੈ ਜੀ ਏਦਾਂ ਦਾ।
ਮੈਂ ਇਹਨੂੰ ਜੜ ਤੋਂ ਖਾਰਜ ਕਰਦਾ ਕਿ ਕੁਛ ਨਹੀਂ ਹੈਗਾ ਇੱਦਾਂ ਦਾ ਪੱਕੇ ਕਰਨ ਵਾਲਾ, ਕਿਉਂਕਿ ਪੱਕੇ ਤਾਂ ਤਾਂ ਹੋਣਗੇ ਨਾ ਜੇ ਬੈਂਕ ਨਾਲ ਕਿਸੇ ਕੰਟਰੈਕਟ ਤੇ ਰੱਖੇ ਹੋਣਗੇ।
ਜੀ।
ਏਜੰਸੀ ਦੇ ਨਾਲ ਹੈ, ਜਦੋਂ ਏਜੰਸੀ ਨਾਲ ਹੈ ਤਾਂ ਫਿਰ ਬੈਂਕ ਨਾਲ ਤਾਂ ਕੋਈ ਇਹਨਾਂ ਦਾ ਸ਼ੁਰੂ ਤੋਂ ਕੋਈ ਵਾਹ ਵਾਸਤਾ ਹੀ ਨਹੀਂ। ਬੈਂਕ ਦਾ ਤਾਂ ਸਿੱਧਾ ਕੰਟੈਕਟ ਉਹਦੇ ਨਾਲ ਹੈ, ਏਜੰਸੀ ਦੇ ਨਾਲ।
ਠੀਕ ਹੈ ਸਰ।
ਤੇ ਏਜੰਸੀ ਨਾਲ ਕਦੇ ਵੀ ਰੱਖਿਆ ਬੰਦਾ ਉਹ ਐਂ ਪੱਕਾ ਹੁੰਦਾ, ਤੁਸੀਂ ਸ਼ਾਇਦ ਮੈਨੂੰ ਨਹੀਂ ਲੱਗਦਾ ਕਿ ਦੇਖਿਆ ਹੋਣਾ, ਕੰਟਰੈਕਟ ਤੇ ਰੱਖੇ ਬੰਦੇ ਜ਼ਰੂਰ ਪੱਕੇ ਹੁੰਦੇ ਆ।
ਠੀਕ ਹੈ। ਜੀ ਜੀ ਜੀ, ਚਲੋ ਤੁਹਾਡਾ ਪੱਖ ਲੈਣਾ ਸੀ ਸਰ, ਉਹਨਾਂ ਨੇ ਸਾਡੇ ਕੋਲ ਰੱਖਿਆ ਸੀ ਆਪਣਾ ਮੁੱਦਾ, ਤੁਹਾਡਾ ਪੱਖ ਲੈਣਾ ਜ਼ਰੂਰੀ ਸੀ।
ਠੀਕ ਹੈ ਜੀ। ਨਹੀਂ ਕੋਈ ਗੱਲ ਨਹੀਂ ਸਰ।
ਧੰਨਵਾਦ ਸਰ।
ਹਾਂਜੀ ਠੀਕ ਹੈ ਸਰ।
ਠੀਕ ਹੈ ਜੀ। ਸੋ ਇਹ ਸਨ PNB ਤੋਂ ਮੈਨੇਜਰ ਜਿਹੜੇ ਕਹਿ ਰਹੇ ਨੇ ਕਿ ਏਜੰਸੀ ਦੇ ਨਾਲ ਗੱਲ ਆ, ਏਜੰਸੀ ਵੱਲੋਂ ਜੋ ਕਿਹਾ ਜਾਂਦਾ ਉਹੀ ਹੁੰਦਾ ਹੈ, ਬੈਂਕ ਨਾਲ ਉਹਨਾਂ ਦਾ ਕੋਈ ਸਬੰਧ ਨਹੀਂ। ਫਿਲਹਾਲ ਅੱਗੇ ਕੀ ਹੁੰਦਾ ਇਹ ਤਾਂ ਸਮਾਂ ਦੱਸੂਗਾ। ਇਹ ਸਨ PNB bank ਦੇ ਮੈਨੇਜਰ ਜਿਨ੍ਹਾਂ ਨੇ ਕਿਹਾ ਕਿ ਜੋ ਸਾਨੂੰ ਏਜੰਸੀ ਵੱਲੋਂ ਕਿਹਾ ਜਾਂਦਾ ਉਹੀ ਹੋ ਰਿਹਾ ਏ। ਡਰਾਈਵਰ ਦੋ ਸੀ, ਇੱਕ ਡਰਾਈਵਰ ਨੂੰ ਹਟਾ ਦਿੱਤਾ ਗਿਆ। ਹਰਪ੍ਰੀਤ ਜੀ ਸੀ PNB bank ਦੇ ਮੈਨੇਜਰ ਨੇ ਜਿਹੜੇ ਉੱਥੇ ਖੇਤੀਬਾੜੀ ਕੇਂਦਰ ਦੇ ਵਿੱਚ, ਸਿਖਲਾਈ ਕੇਂਦਰ ਦੇ ਵਿੱਚ ਇਹ ਜਿਹੜੀ ਬੈਂਕ ਚੱਲਦੀ ਆ, ਉਹ ਪੱਖ ਲੱਤਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ।